ਲੋਕਾਂ ਦੇ ਸੁਪਨੇ ਤੋੜ ਕੇ ਆਮ ਆਦਮੀ ਪਾਰਟੀ ਵਾਲੇ ਆਪਦੇ ਸੁਪਨੇ ਪੂਰੇ ਕਰਨ ਲੱਗ ਗਏ। ਜੇ ਹੁਣ ਗਰੀਬ ਘਰ ਦਾ ਮੁੰਡਾ MLA ਬਣ ਗਿਆ, ਉਹ ਫੋਰਚੂਨਰ ਗੱਡੀ 'ਚੋਂ ਪੈਰ ਨਹੀਂ ਲਾਉਂਦਾ, ਜਹਾਜ਼ 'ਚੋਂ ਪੈਰ ਨਹੀਂ ਲਾਉਂਦਾ, ਉਹ ਆਮ ਕਾਹਦਾ?
ਇਹ ਆਮ ਤੋਂ ਖਾਸ ਕੁਝ ਹੋਇਆ?
ਹੋਇਆ ਹੋਇਆ ਬਈ, ਸਾਰੀ ਹੋਇਆ, ਦੱਸੋ ਕੌਣ ਨਹੀਂ ਹੋਇਆ।
ਦਿੱਲੀ ਦਾ ਦਬਦਬਾ ਹੈ
ਹਰੇਕ ਪਾਰਟੀ ਦੇ ਹੁੰਦਾ, ਜੋ ਵੀ ਚਾਹੇ ਪਾਰਟੀ ਆ।
ਆਮ ਆਦਮੀ ਪਾਰਟੀ ਦੇ ਵਿੱਚ ਹੈ ਕਿ ਦਬਦਬਾ?
ਹੈ, ਪੂਰਾ ਹੈ ਬਾਈ। ਇਹਨਾਂ ਦੇ ਤੁਸੀਂ ਕਿਸੇ ਮੰਤਰੀ ਦੀ interview ਕਰਕੇ ਦਿਖਾਓ, ਤੁਹਾਨੂੰ ਦਿੰਦੇ ਆ।
ਦਬਦਬਾ
ਜਿਹੜੇ ਚੈਨਲ ਉਹਨਾਂ ਦੇ ਕਰੇ ਵੇ ਆ ਵੀ ਇਹਨਾਂ ਨੂੰ ਦੇਣਾ ਆ ਤੇ ਆਹ ਸਵਾਲ ਪੁੱਛਣੇ ਆ, ਉਹਨਾਂ ਨੂੰ interview ਦੇਣਗੇ।
ਖੁਦ ਇਹ ਕਹਿੰਦੇ ਰਹੇ ਹੋ ਕਿ ਕਾਂਗਰਸੀ ਵੀ ਭ੍ਰਿਸ਼ਟਾਚਾਰ ਕਰਦੇ ਰਹੇ, ਅਕਾਲੀ ਦਲ ਵੀ ਭ੍ਰਿਸ਼ਟਾਚਾਰ ਕਰਦੇ ਰਹੇ, ਫਿਰ ਅੱਜ ਤੁਸੀਂ ਉਸੇ ਪਾਰਟੀ ਦੇ ਵਿੱਚ ਆ ਗਏ। ਅੱਜ ਤੁਹਾਨੂੰ ਉਹ ਪਾਰਟੀ ਦੁੱਧ ਧੋਤੀ ਕਿਵੇਂ ਲੱਗਣ ਲੱਗ ਗਈ ਜਿਹੜੀ ਕੱਲ ਤੱਕ ਭ੍ਰਿਸ਼ਟ ਸੀ?
ਉਦੋਂ ਵੀ ਅਸੀਂ ਆਪਦੀ ਜਗ੍ਹਾ ਸਹੀ ਸੀ ਤੇ ਅੱਜ ਵੀ ਸਹੀ ਹਾਂ।
ਹੋ ਸਕਦਾ ਕੱਲ ਨੂੰ ਇਸ ਉਹ ਜਸ਼ਨ ਤੋਂ ਵੀ ਅਲੱਗ ਹੋ ਜੇ ਕਿ ਉਦੋਂ ਮਿਲੀ ਸੀ ਤੁਸੀਂ ਕਹੋ ਉਦੋਂ ਹੀ ਮੈਂ ਸਹੀ ਹੋਊਂਗਾ।
ਇਹ ਨਹੀਂ, ਇਹ ਮੇਰੇ ਜਿਹੜਾ ਦੋਸਤ ਮਿੱਤਰ ਸੀ ਉਹਨੂੰ ਕਹਿੰਦੇ ਉਹ 'ਤੇ ਪਰਚਾ ਪਵਾ ਦਾਂਗੇ, ਕਿਸੇ ਜਨਾਨੀ ਤੋਂ ਕਹਾ ਕੇ ਉਹਦੇ ਖਿਲਾਫ ਬਿਆਨ ਦਵਾ ਦਾਂਗੇ। ਇਹੋ ਜਿਹੇ ਵੀ ਮੰਨ ਕੇ ਚੱਲੋ ਇਹਨਾਂ ਨੇ ਕਰੇ। ਮੈਂ ਕਿਹਾ ਯਾਰ ਕਰੋ, ਜਿਹੜੀ ਪਿੱਚ 'ਤੇ ਖੇਡੋਗੇ ਉਸੇ 'ਤੇ ਖੇਡਾਂਗੇ। ਅੱਜ ਦੀ ਘੜੀ ਅਸੀਂ ਕਹਿੰਦੇ ਹਾਂ ਵੀ ਠੀਕ ਆ, ਰਾਜਨੀਤਿਕ ਵਿਰੋਧੀ ਹਾਂ ਆਪਾਂ। ਸਾਡੇ ਮੈਨੂੰ ਲੱਗਦਾ ਪਿਛਲੇ 2 ਸਾਲਾਂ ਤੋਂ ਇੱਕ ਸੜਕ 'ਤੇ ਵੱਟੇ ਪਏ ਵਾ, 2 ਕਿਲੋਮੀਟਰ ਦਾ ਹੀ ਟੋਟਾ ਨਹੀਂ ਬਣਾ ਸਕੇ। ਉਹੋ ਜਿਹੇ ਬਾਈ ਜੀ ਵਾਧੂ, ਤੁਸੀਂ ਜਿਹੜੀ ਮਰਜ਼ੀ ਮਹਾਰਾਜ ਦੀ ਫਿਰਨੀ ਵਗ ਜਾਓ, ਤੁਸੀਂ ਉਹ ਫਿਰਨੀ ਦੇ ਵਿੱਚ ਜੇ ਤੁਸੀਂ ਗੱਡੀ ਤੁਹਾਡੀ ਸਹੀ ਸਲਾਮਤ ਆ ਗਈ, ਤੁਸੀਂ ਕਹਿ ਦਿਓ ਹਾਂ ਵੀ ਸੀਰਾ ਗਲਤ ਆ।
ਇਹ ਗੱਲਾਂ ਤੁਸੀਂ ਕਹਿੰਦੇ ਹੁੰਦੇ ਸੀ
ਵਾਕਈ ਜਿਹੜਾ ਅਸਲ ਬਦਲਾਵ ਹੁੰਦਾ ਹੈ ਲੋਕਾਂ ਵਾਸਤੇ, ਉਹ ਕਰਾਉਣਾ ਚਾਹੁੰਦੇ ਆ।
ਇਹ ਨਕਲ ਬਦਲਾਅ ਮੰਨਦੇ ਹੋ ਇਹਨੂੰ? ਕਿਹੜਾ ਬਦਲਾਅ ਮੰਨਦੇ?
ਨਹੀਂ, ਇਹ ਤਾਂ ਦੇਖੋ ਅਸਲ ਬਦਲਾਵ, ਹੁਣ ਬਦਲਾਵ ਤਾਂ ਇੱਕ ਉਮੀਦ ਹੈ, ਅਸਲ ਨਕਲ ਤਾਂ ਸਮਾਂ ਆਉਣ ਤੇ ਪਤਾ ਲੱਗਦਾ। ਉਮੀਦ ਤੇ ਹੀ ਲੋਕਾਂ ਨੇ ਇਹਨਾਂ ਨੂੰ ਲਿਆਂਦਾ ਸੀਗਾ, ਫਿਰ ਇਹਨਾਂ ਨੇ ਕੋਈ ਕੰਮ ਨਹੀਂ ਕੀਤੇ, ਸੋ ਆਪੇ ਹੀ ਨਕਲੀ ਹੋ ਗਏ।
ਦਰਵਾਜ਼ੇ ਦੇ ਵਿੱਚ ਐਂਟਰੀ ਕਈਆਂ ਦੀ ਕਰਵਾਉਂਗੇ?
ਆਪਾਂ ਦੀਵਾਲੀ ਤੋਂ ਪਹਿਲਾਂ ਪਟਾਕੇ ਨਹੀਂ ਚਲਾਉਣੇ, ਇੱਕ ਇੱਕ ਫੁੱਲ ਝੜੀ ਦਿਖਾ ਚੜਾ ਚਲਾ ਚਲਾ ਕੇ ਕੇਰਾ ਮਨੋਰੰਜਨ ਜਿਹਾ ਕਰਦੇ ਰਵਾਂਗੇ। ਬਹੁਤ ਸਾਰੇ ਬਾਈ।
ਵੱਡਾ ਬੰਬ ਕਦੋਂ ਚਲਾਉਂਗੇ?
ਵੱਡਾ ਬਾਈ ਜਦੋਂ ਸਹੀ ਟਾਈਮ ਆ ਗਿਆ ਦੇਖੀ ਉਹ ਇਹੋ ਜਿਹਾ ਬੰਬ ਚਲਾਵਾਂਗੇ, ਦਿੱਲੀ ਤੱਕ ਉਹਦੀ ਆਵਾਜ਼ ਸੁਣੂਗੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਪੰਜਾਬ ਦੇ ਵਿੱਚ ਬਦਲਾਅ ਦਾ ਨਾਅਰਾ ਆਉਂਦਾ ਆ ਤੇ ਉਸ ਤੋਂ ਬਾਅਦ ਬੜੇ ਬਦਲ ਜਿਹੜੇ ਆ ਉਹ ਦੇਖਣ ਨੂੰ ਮਿਲਦੇ ਆ। ਹਾਲਾਂਕਿ ਵਾਅਦੇ ਬਹੁਤ ਵੱਡੇ ਵੱਡੇ ਕੀਤੇ ਜਾਂਦੇ ਆ, ਉਹਨਾਂ ਦੇ ਵਿੱਚੋਂ ਕਿੰਨੇ ਕੁ ਵਾਅਦੇ ਪੂਰੇ ਹੋਏ? ਗਰਾਊਂਡ ਜ਼ੀਰੋ ਦੀ ਗੱਲ ਕਰਾਂ ਤਾਂ ਗਰਾਊਂਡ ਜ਼ੀਰੋ ਤੇ ਕਿੰਨੇ ਕੁ ਪੂਰੇ ਹੋਏ, ਸ਼ਾਇਦ ਸਾਡੇ ਤੋਂ ਵਧੇਰੇ ਪੰਜਾਬ ਦੀ ਜਨਤਾ ਜਾਣਦੀ, ਉਹ ਜਨਤਾ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਬਦਲਾਅ ਦੇ ਨਾਅਰੇ ਨੂੰ। ਰਾਮਪੁਰਾ ਹਲਕੇ ਦੇ ਵਿੱਚ ਅੱਜ ਬੈਠੇ ਹਾਂ। ਰਾਮਪੁਰਾ ਹਲਕੇ ਤੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਜਿਹੜੀ ਆ ਉਹ ਸਾਹਮਣੇ ਆਈ ਸੀ ਕਿ MLA Balkar Sidhu ਦੇ PA ਦੇ ਵੱਲੋਂ ਅਸਤੀਫਾ ਜਿਹੜਾ ਆ ਉਹ ਦੇ ਦਿੱਤਾ ਜਾਂਦਾ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਨਾਰਾਜ਼ਗੀ ਜਿਹੜੀ ਆ ਉਹ ਜ਼ਾਹਰ ਕੀਤੀ ਜਾਂਦੀ ਹੈ, ਕਿਹਾ ਇਹ ਵੀ ਜਾਂਦਾ ਕਿ ਮੈਂ ਹਾਲੇ ਆਮ ਆਦਮੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਛੱਡੀ ਨਹੀਂ ਆ। ਪਰ ਜੇ ਅੱਜ ਦੀ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਛੱਡ ਕੇ ਉਹਨਾਂ ਨੇ ਪੱਲਾ ਕਾਂਗਰਸ ਦਾ ਫੜਿਆ ਆ। ਮੈਂ ਗੱਲ ਸੀਰਾ ਮਹਿਰਾਜ ਦੀ ਕਰ ਰਿਹਾ, ਸੀਰਾ ਸਾਡੇ ਨਾਲ ਆ ਤੇ ਰਾਮਪੁਰਾ ਹਲਕਾ ਤੋਂ ਬਾਈ ਜਸ਼ਨ ਚਾਹਲ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸੀਰੇ ਬਾਈ, ਮੈਂ ਦੇਖਦਾ ਹੁੰਦਾ ਸੀ ਜਦੋਂ ਆਪਾਂ ਉਦੋਂ ਕਰ ਰਹੇ ਸੀ ਇੱਥੇ ਡਿਬੇਟ ਵੀ, ਟੋਪੀ ਲਈ ਹੁੰਦੀ ਸੀ ਆਮ ਆਦਮੀ ਪਾਰਟੀ ਦੀ, ਮੈਂ ਵੀ ਆਮ ਆਦਮੀ ਹੂੰ। ਫਿਰ ਹੁਣ ਆਮ ਤੋਂ ਖਾਸ ਵਾਲਿਆਂ ਦੇ ਵਿੱਚ ਕਿਵੇਂ ਆ ਗਏ?
ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪ ਸਭ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ ਬਾਈ ਜੀ, ਜਿਵੇਂ ਪੰਜਾਬ ਦੇ ਵਿੱਚ ਉਹਨਾਂ ਦਿਨਾਂ 'ਚ ਇੱਕ ਮਾਹੌਲ ਬਣਿਆ ਸੀ ਅਤੇ ਸਾਨੂੰ ਵੀ ਲੱਗਿਆ, ਸਾਰੇ ਜਿਵੇਂ ਪੰਜਾਬ 'ਚ ਹੀ ਲੱਗਿਆ, ਸਾਡੇ ਹਲਕੇ 'ਚ ਵੀ ਲੱਗਿਆ ਕਿ ਯਾਰ ਆਪਾਂ ਨੂੰ ਪੰਜਾਬ ਦਾ ਕੁਝ ਬਦਲਣ ਦੇ ਲਈ ਸਰਕਾਰ ਬਦਲ ਕੇ ਹੈ ਨਾ ਅਤੇ ਹਲਕੇ ਦੇ ਹਾਲਾਤ ਜਾਂ ਆਪਦੇ ਏਰੀਏ ਦੇ ਹਾਲਾਤ ਬਦਲਣੇ ਚਾਹੀਦੇ ਆ। ਜਿਵੇਂ ਹਜ਼ਾਰਾਂ ਨੌਜਵਾਨਾਂ ਦੀ ਭਾਵਨਾ ਸੀ, ਉਸੇ ਤਰੀਕੇ ਨਾਲ ਮੇਰੀ ਸੀ। ਅਸੀਂ ਵੀ ਦਿਨ ਰਾਤ ਹਲਕੇ ਦੇ ਵਿੱਚ ਇਕੱਲੇ ਇਕੱਲੇ ਪਿੰਡ ਤੱਕ, ਇਕੱਲੇ ਇਕੱਲੇ ਘਰ ਤੱਕ ਪਹੁੰਚ ਕੇ ਜਿਹੜੀ ਪਾਰਟੀ ਡਿਊਟੀ ਲਾਉਂਦੀ ਸੀ ਉਹ ਪੂਰੀ ਤਨਦੇਹੀ ਨਾਲ ਨਿਭਾਈ। ਅਤੇ ਉਦੋਂ ਬਾਈ ਤੁਸੀਂ ਵੀ ਆਉਂਦੇ ਰਹੇ ਹੋ ਨਾ ਚੈਨਲ 'ਤੇ, ਇੱਥੇ ਸਰਵੇ ਵੀ ਕੀਤਾ, ਲੜਾਈਆਂ ਵੀ ਹੋਈਆਂ, ਪਰ ਅਸੀਂ ਔਖੇ ਟਾਈਮ 'ਚ ਉਦੋਂ ਨਹੀਂ ਛੱਡਿਆ ਕੈਂਡੀਡੇਟ ਨੂੰ, ਸਾਡੇ ਬਲਕਾਰ ਸਿੱਧੂ ਜੀ ਨੂੰ। ਪਰ ਸਮਾਂ ਪੈਂਦਾ ਗਿਆ ਬਾਈ ਜੀ, ਵੋਟਾਂ ਤੋਂ ਪਹਿਲਾਂ ਗੱਲ ਹੋਰ ਅਤੇ ਬਾਅਦ 'ਚ ਹੋਰ, ਜਿਵੇਂ ਸੁਣਦੇ ਹੁੰਦੇ ਸੀ ਵੀ ਹੋ ਜਾਂਦੀ ਆ, ਉਸੇ ਤਰੀਕੇ ਨਾਲ ਅਸੀਂ ਆਪਦੇ ਤਨ 'ਤੇ ਹੰਢਾਈ। ਸਾਡਾ ਕੋਈ ਨਿੱਜੀ ਨਹੀਂ ਸੀ ਆਪਣਾ, ਜੇ ਕੋਈ ਕਹੀਏ ਵੀ ਜਾਂ ਕੋਈ ਨਿੱਜੀ ਸੀ ਸਾਡੇ ਨਾਲ, ਸਾਡੇ ਉਹੀ ਸੀ ਬਾਈ ਜੀ। ਜਿਵੇਂ ਹੁਣ ਤੁਸੀਂ ਕੱਲ੍ਹ ਮੇਰੇ ਪਿੰਡ ਜਾ ਕੇ ਆਏ ਹੋ ਮਹਾਰਾਜ, ਉੱਥੋਂ ਦੇ ਤੁਸੀਂ ਹਸਪਤਾਲ ਦੀ ਗੱਲ ਕਰ ਲਓ, ਫਿਰਨੀ ਦੀ ਗੱਲ ਕਰ ਲਓ, ਸੀਵਰੇਜ ਸਿਸਟਮ ਦੀ ਗੱਲ ਕਰ ਲਓ, ਉਹ ਇੱਕ ਪਿੰਡ ਦੇ ਨਹੀਂ, 42 ਦੇ 42 ਪਿੰਡਾਂ 'ਚ ਹੀ ਇਹ ਮੈਨੂੰ ਮਹਿਸੂਸ ਹੋਇਆ ਵੀ ਉਹ ਸਾਰੇ ਪਿੰਡਾਂ 'ਚ ਹੀ ਉਸ ਤਰੀਕੇ ਨਾਲ ਵਿਕਾਸ ਜਿਹੜਾ 2 ਸਾਲਾਂ 'ਚ ਲੀਹ 'ਤੇ ਚੱਲਣਾ ਚਾਹੀਦਾ ਸੀ ਉਹ ਨਹੀਂ ਚੱਲਿਆ, ਉਹਦੀ ਦਿਸ਼ਾ ਹੀ ਭਟਕ ਗਈ। ਜਿਹੜੀ ਉਹ ਕਹਿੰਦੇ ਵਿਕਾਸ ਦੀ ਲੀਹ 'ਤੇ ਚੱਲੂ ਪੰਜਾਬ, ਮੈਨੂੰ ਲੱਗਦਾ ਵੀ ਉਹ ਸ਼ਾਇਦ ਦਿਸ਼ਾ ਉਹਦੀ ਹੋਰ ਰਾਜਾਂ ਵੱਲ ਹੋ ਗਈ। ਪੰਜਾਬ ਦੇ ਸਿਰ 'ਤੇ ਸੁਪਨੇ ਹੋਰ ਦੇਖਣ ਲੱਗ ਗਏ ਜਿਹੜੇ ਵੱਡੇ ਲੀਡਰ ਸੀ, ਉਹ ਪੰਜਾਬ ਨੂੰ ਜਿਹੜੇ ਹਾਲਾਤ ਸੀਗੇ ਉਦੋਂ ਵੀ ਥੱਲੇ ਨੂੰ ਸਿੱਟਤਾ ਜਿਹੜਾ।
ਜਿਹੜੇ ਬਦਲਾਅ ਦੀ ਗੱਲ, ਜਿਵੇਂ ਤੁਸੀਂ ਕਿਹਾ ਕਿ ਮੈਂ ਬਦਲਾਅ ਦੇ ਨਾਲ ਜੁੜਿਆ ਸੀ, ਜਿਹੜੇ ਬਦਲਾਅ ਦੀ ਗੱਲ ਹੁੰਦੀ ਸੀ ਬਹੁਤ ਨੌਜਵਾਨੀ ਜੁੜੀ ਸੀ, ਤੁਸੀਂ ਬੜਾ ਨਜ਼ਦੀਕ ਤੋਂ ਦੇਖਿਆ, PA ਰਹੇ ਹੋ MLA ਦੇ, ਤਾਂ ਬੜਾ ਨਜ਼ਦੀਕ ਤੋਂ ਉਸ ਬਦਲਾਅ ਨੂੰ ਦੇਖਿਆ, ਤਾਂ ਲੱਗਿਆ ਕਿ ਕਿਸੇ ਤਰ੍ਹਾਂ ਦਾ ਬਦਲਾਅ ਪੰਜਾਬ ਦੇ ਵਿੱਚ ਆਇਆ?
ਸ਼ੁਰੂ ਸ਼ੁਰੂ 'ਤੇ ਬਈ ਸਾਨੂੰ ਲੱਗਿਆ ਵੀ ਅਸੀਂ ਸਿਸਟਮ ਆ ਜਿਹੜਾ ਸੈੱਟ ਕਰ ਲਾਂਗੇ, ਪਰ ਹੌਲੀ ਹੌਲੀ ਆ ਕੇ ਨਾ ਜਿਸ ਤਰੀਕੇ ਨਾਲ ਹੋਣਾ ਚਾਹੀਦਾ ਸੀ, ਜਿਵੇਂ ਵਰਕਰਾਂ ਦੀ ਉਮੀਦ ਸੀ, ਜਾਂ ਕਿਉਂਕਿ ਆਮ ਆਦਮੀ ਪਾਰਟੀ 'ਚ ਉਹ ਲੋਕ ਆਏ ਸੀ ਜਿਹੜੇ ਅਲੱਗ ਜਿਹੀ ਸੋਚ ਰੱਖਦੇ ਸੀ, ਉਹਨਾਂ ਨੂੰ ਲੱਗਦਾ ਸੀ ਯਾਰ ਪਤਾ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਰਾਤੋਂ ਰਾਤ ਪੰਜਾਬ 'ਚ ਚਿੱਟਾ ਬੰਦ ਹੋ ਜੂ, ਜਾਂ ਜਿਹੜੇ ਜਿਵੇਂ ਉਹ ਕਹਿੰਦੇ ਕਰਪਸ਼ਨ ਬੰਦ ਹੋ ਜੂ ਜੀ, ਪੰਜਾਬ ਦੇ ਖਜ਼ਾਨੇ ਭਰ ਜਾਣਗੇ। ਪਰ ਹੁਣ ਤੁਸੀਂ ਕੱਲ੍ਹ ਵੀ ਜਾ ਕੇ ਆਓ, ਸਾਡੇ ਪਿੰਡ ਤੋਂ ਮੋਹਤਬਾਰ ਸੱਜਣ ਜਾ ਕੇ ਆ DC ਸਾਹਿਬ ਕੋਲੇ ਵੀ ਸਾਡੀ ਫਿਰਨੀ ਬਣਾ ਦਿਓ, ਉਹ ਕਹਿੰਦੇ ਫੰਡ ਹੀ ਹੈ ਨਹੀਂ ਸਾਡੇ। ਤੁਸੀਂ ਤੁਹਾਡੇ ਚੈਨਲ 'ਤੇ ਉਹ ਕਹਿੰਦੇ ਵੀ ਫੰਡ ਹੀ ਹੈ ਨਹੀਂ, ਨਾ ਡਾਕਟਰ ਹੈ, ਪਤਾ ਨਹੀਂ ਕਿਹੜੀਆਂ ਜੁਆਇਨਿੰਗਾਂ ਜਾਂ ਕਿਹੜੀਆਂ ਉਹ ਹੋ ਰਹੇ ਆ, ਆਪਣੇ ਸਰਕਾਰੀ ਭਰਤੀਆਂ ਹੋ ਰਹੀਆਂ, ਨੌਕਰੀਆਂ ਹੋ ਰਹੀਆਂ। ਸਾਡੇ ਪਿੰਡ ਦਾ ਨਾ ਤਾਂ ਡਾਕਟਰ ਆ, ਇੱਥੇ ਹਸਪਤਾਲ 'ਚ ਵਗ ਜਾਓ ਰਾਮਪੁਰੇ ਵਾਲੇ 'ਚ, ਜਾਂ ਇੱਥੇ ਸੀਵਰੇਜ ਸਿਸਟਮ ਦੇਖ ਲਓ ਰਾਮਪੁਰੇ ਸ਼ਹਿਰ ਦਾ। ਅੱਜ ਤਾਂ ਚਲੋ ਹੁਣ ਬਰਸਾਤੀ ਦਿਨ ਨਹੀਂ ਹੈ ਨਾ, ਫਿਰ ਵੀ ਬਹੁਤ ਲੰਮਾ ਫੂਲ ਵਾਲੀ ਰੋਡ ਦੇਖ ਲਓ ਜੀ। ਸਾਨੂੰ ਮੇਰਾ ਜਿਹੜਾ ਛੱਡਣ ਦਾ ਕਾਰਨ ਸੀ ਕਿ ਲੋਕਾਂ ਨਾਲ ਮੈਂ ਸਿੱਧਾ ਜੁੜਿਆ ਹੋਇਆ ਸੀ ਹਲਕੇ ਦੇ ਨਾਲ, ਅਤੇ ਇਕੱਲੇ ਇਕੱਲੇ ਘਰ ਦੀ ਮੇਰੇ ਨਾਲ ਜੁੜੇ ਸੀ ਹੈ ਨਾ, ਜਿਹੜੇ ਸਾਡੇ ਵਰਕਰ ਸੀ, ਕੁਛ ਪੁਰਾਣੇ ਸੀ, ਕੁਛ ਨਵੇਂ ਸੀ।
ਅਤੇ ਉਹਦੇ 'ਚੋਂ 70-80% ਜਿਹੜੇ ਮੇਰੇ ਨਾਲ ਸੀ, ਉਹਨਾਂ ਨੇ ਸਿੱਧਾ ਮੈਨੂੰ ਹੀ ਕਹਿਣਾ ਹੁੰਦਾ ਸੀ ਬਈ ਆਹ ਕੰਮ ਨਹੀਂ ਹੁੰਦਾ, ਆਹ ਨਹੀਂ ਹੁੰਦਾ। ਤਾਂ ਮੈਨੂੰ ਲੱਗਿਆ ਯਾਰ ਵੀ ਆਪਾਂ ਇਹ ਤੋਂ ਪਾਸੇ ਹਟ ਜਾਈਏ ਹੈ ਨਾ। ਜੇ ਮੈਂ PA ਰਹਿ ਕੇ ਜਾਂ ਕਿਸੇ ਅਹੁਦੇ 'ਤੇ ਰਹਿ ਕੇ ਆਪਦੇ ਪਿੰਡ ਦਾ, ਆਪਦੇ ਹਲਕੇ ਦਾ ਜੇ ਮੈਂ ਕੁਛ ਚੰਗਾ ਨਹੀਂ ਕਰ ਸਕਦਾ, ਤਾਂ ਮੈਨੂੰ ਉਹ ਅਹੁਦੇ 'ਤੇ ਮੇਰੀ ਜ਼ਮੀਰ ਨਹੀਂ ਮੰਨੀ ਵੀ ਰਹਿਣਾ ਚਾਹੀਦਾ। ਕਿਉਂਕਿ ਮੇਰਾ ਤਾਂ ਠੀਕ ਸੀ, ਮੈਂ ਤਾਂ MLA ਸਾਹਿਬ ਨਾਲ ਗੱਡੀ 'ਤੇ ਰਹਿੰਦਾ ਸੀ, ਸਾਡਾ ਆਪਸ ਵਿੱਚ ਪਿਆਰ ਵੀ ਭਾਈਆਂ ਵਾਲਾ ਸੀ, ਕੋਈ ਇੱਦਾਂ ਦੀ ਗੱਲ ਨਹੀਂ ਹੈ ਨਾ। ਪਰ ਮੈਨੂੰ ਇਹ ਲੱਗਿਆ ਆਪਦੇ ਦਿਲੋਂ, ਮੇਰੇ ਅੰਤਰ ਆਵਾਜ਼ ਇਹ ਆਈ ਆਤਮਾ ਦੀ ਵੀ ਯਾਰ ਜੇ ਆਪਾਂ ਆਪਦੇ ਹਲਕੇ 'ਚ, ਮੈਂ ਚਿੱਟੇ ਖਾਤਰ ਬਹੁਤ ਕਮੇਟੀਆਂ ਬਣਾਈਆਂ, ਸਭ ਤੋਂ ਵੱਧ ਚਰਚਾ ਰਾਮਪੁਰੇ ਫੂਲ ਹਲਕੇ ਦੀ ਹੋਈ ਸੀ ਵੀ ਇੱਥੇ ਭਾਈ 92 'ਚੋਂ ਇੱਕ MLA ਉਹ ਬੋਲਿਆ। ਪਰ ਹੁਣ ਪਿਛਲੇ 2 ਮਹੀਨਿਆਂ ਤੋਂ ਕੋਈ ਤੁਸੀਂ ਦੇਖਿਆ ਬਿਆਨ? ਉਹ ਜੇ ਅਸੀਂ ਕਹਿੰਦੇ ਸੀ ਨਾਲ ਰਹਿੰਦੇ ਵੀ ਬਾਈ ਜੀ ਆਪਾਂ ਚਿੱਟੇ 'ਤੇ ਕੁਛ ਕਰੀਏ ਯਾਰ, ਲੋਕ ਆਪਾਂ ਨੂੰ ਕਹਿੰਦੇ ਆ, ਤਾਂ ਹੀ ਉਹ ਬਿਆਨ ਆਏ ਸੀ। ਹੁਣ 3 ਮਹੀਨੇ ਹੋ ਗਏ ਮੈਨੂੰ ਪਾਸੇ ਹੋਏ ਨੂੰ, ਕੋਈ ਬਿਆਨ ਚਿੱਟੇ 'ਤੇ ਦੇਖਿਆ? ਸਾਡਾ ਇਹ ਸੀ ਵੀ ਚਿੱਟਾ ਖਤਮ ਕਰਕੇ ਕਮੇਟੀਆਂ ਵਾਲੇ, ਫਿਰ ਉਹਨਾਂ 'ਤੇ ਐਲੀਗੇਸ਼ਨ ਲੱਗਣ ਲੱਗ ਗਏ ਸਾਡੇ 'ਤੇ ਜੀ ਇਹ ਤਾਂ ਲੱਖੇ ਦੇ ਬੰਦੇ ਆ ਜਾਂ ਇਹ ਤਾਂ ਆਪਦੇ ਅੱਡ ਗਰੁੱਪ ਬਣਾਉਣਾ ਚਾਹੁੰਦੇ ਆ। ਅਸੀਂ ਗਰੁੱਪ ਬਣਾ ਕੇ ਕੀ ਲੈਣਾ ਸੀ? ਅਸੀਂ ਤਾਂ ਆਪਦੇ ਹਲਕੇ ਦੇ ਕੰਮਾਂ ਨੂੰ ਜਾਂ ਚਿੱਟਾ ਰੋਕਣਾ ਚਾਹੁੰਦੇ ਜਾਂ ਵਿਕਾਸ ਲਈ, ਉਹਦੇ ਲਈ ਬਾਈ ਤੁਰੇ ਹੋਏ ਸੀ। ਪਰ ਬਾਅਦ 'ਚ ਸਾਨੂੰ ਦੁੱਖ ਜਿਹਾ ਹੋਇਆ ਵੀ ਜਦੋਂ ਕੋਈ ਐਸੀ ਭਾਈਚਾਰੇ ਵਾਲਾ ਮੰਨ ਲਓ ਵੀ ਆਉਂਦਾ ਸੀ ਕੋਈ ਸਾਡਾ ਗਰੀਬ ਭਰਾ ਵੀ ਸਾਡਾ ਜੀ ਆਹ ਕੰਮ ਹੈ, ਜਾਂ ਇੱਕ ਮਾਤਾ ਆਈ ਇੱਥੇ ਦਫ਼ਤਰ 'ਚ, ਉਹ ਕੱਲੂ ਹੀ ਸੀ ਵਿਚਾਰੀ, ਉਹਦਾ ਬੇਟੇ ਦੀ ਡੈਥ ਹੋਈ ਸੀ, ਸ਼ਾਇਦ ਭਾਈ ਰੂਪੇ ਤੋਂ ਸੀ, ਅਤੇ ਉਹ ਆ ਕੇ ਰੋਣ ਲੱਗ ਗਈ, ਕਹਿੰਦੀ ਮੇਰਾ ਕਾਰਡ ਕੱਟਤਾ। ਮੈਂ ਇੰਸਪੈਕਟਰ ਨੂੰ ਫੋਨ ਲਾਇਆ ਜਾਂ ਸਾਡੇ ਮੁੰਡਾ ਸੀ ਸੁਖਪ੍ਰੀਤ ਦਫ਼ਤਰ 'ਚ, ਉਹਨੇ ਵੀ ਬਹੁਤ ਕਾਰਡਾਂ ਖਾਤਰ ਫੋਨ ਲਾਏ। ਉਹ ਮਾਤਾ ਖਾਤਰ ਮੈਂ ਫੋਨ ਲਾਇਆ, ਉਹ ਕਹਿੰਦਾ ਯਾਰ ਵੀ ਇਹ ਤਾਂ ਪਿੱਛੇ ਤੋਂ ਕੱਟਿਆ ਗਿਆ। ਮੈਂ ਕਿਹਾ ਯਾਰ ਤੂੰ ਕੋਲੋਂ ਕਣਕ ਦੇ ਦੇ ਜਾਂ ਕਿਵੇਂ, ਇੱਕ ਵਾਰ ਉਹਨੂੰ ਕਣਕ ਵੀ ਦਵਾਈ। ਪਰ ਯਾਰ ਉਦੋਂ ਦੁੱਖ ਜਿਹਾ ਲੱਗਿਆ ਵੀ ਜੇ ਅਸੀਂ ਆਹ ਹੰਝੂ ਪੂੰਝਣ ਖਾਤਰ ਆਏ ਸੀ, ਜੇ ਸਾਡੇ ਕਾਰਨ ਹੰਝੂ, ਮੈਂ ਆਪਦੇ ਆਪ ਨੂੰ ਉਹ ਪਾਪਾਂ ਦਾ ਭਾਗੀਦਾਰ ਬਣਨ ਤੋਂ ਪਿੱਛੇ ਹਟਾਉਣਾ ਹੀ ਸਮਝਣਾ।
ਪਰ ਇੱਕ ਚੀਜ਼ ਹੋਰ ਆ, ਗੱਲਾਂ ਤਾਂ ਇਹ ਵੀ ਸਾਹਮਣੇ ਆ ਰਹੀਆਂ, ਕਹਿੰਦੇ ਕਿ ਆਪਣੇ ਆਪ ਨੂੰ ਜਿਹੜੇ ਨੇੜਲੇ ਸੀ ਉਹ MLA Balkar Sidhu ਨੂੰ ਆਪਣੇ ਆਪ ਨੂੰ ਸਮਝਣ ਲੱਗ ਗਏ ਸੀ, ਇਹ ਵੀ ਕਾਰਨ ਰਿਹਾ ਪਾਸੇ ਕਰਨ ਦਾ।
ਨਹੀਂ ਬਈ, ਇਹ ਪਤਾ ਕੀ ਆ, ਹਲਕੇ ਦਾ ਬਈ ਪਿਆਰ ਆ। ਦੇਖੋ ਅੱਜ ਮੈਨੂੰ ਉਹਨਾਂ ਨੇ, ਬੇਸ਼ੱਕ ਅਸੀਂ ਉਹਨਾਂ ਨੂੰ ਪਾਸੇ ਹਟ ਗਏ, ਜੇ ਮੇਰਾ ਹਲਕਾ ਜਾਂ ਮੇਰੇ ਲੋਕ ਮੈਨੂੰ ਪਿਆਰ ਕਰਦੇ ਆ, ਲੋਕਾਂ ਨਾਲ ਹੀ MLA ਆ। ਇਹਨਾਂ ਨੇ ਉਹ ਮੇਰੀ ਸ਼ਿਕਾਇਤ ਵੀ ਕੀਤੀ ਤਾਂ ਹਾਂ ਵੀ ਇਹ ਤਾਂ ਜੀ ਆਪਦਾ ਧੜਾ ਬਣਾ ਕੇ ਟਿਕਟ, ਆਪਾਂ ਬਈ ਅਸੀਂ ਰਾਜਨੀਤੀ 'ਚ ਕੀ ਕਰਨਾ, ਟਿਕਟ ਥੋੜ੍ਹੀ ਲੈਣੀ ਆ, ਹਜੇ ਸਾਡਾ ਕਿੱਥੇ ਟਾਈਮ ਹੈ ਨਾ ਟਿਕਟ ਵਾਲਾ, ਜਾਂ ਅਸੀਂ ਨਹੀਂ ਹਜੇ ਉਹ ਮੁਕਾਮ 'ਤੇ, ਅਸੀਂ ਤਾਂ ਹਜੇ ਇਹਨਾਂ ਨੂੰ ਮਦਦ ਕੀਤੀ, ਇਹਨਾਂ ਦੇ ਰਾਹੀਂ ਆਪਦੇ ਸੁਪਨੇ ਦੇਖੇ ਸੀ ਵੀ ਯਾਰ ਆਪਾਂ ਹਲਕੇ ਦੀ ਸੇਵਾ ਕਰਾਂਗੇ, ਜਾਂ ਉਹ ਉਹਨਾਂ ਨੇ ਪਤਾ ਨਹੀਂ ਕਿਵੇਂ ਉਹਨਾਂ ਦੇ ਮਨ 'ਚ ਵਹਿਮ ਹੋਇਆ ਇਹ ਜਾਂ ਕਿਵੇਂ ਆ, ਉਹਨਾਂ ਨੂੰ ਲੱਗਿਆ ਵੀ ਇਹ ਆਪਦਾ ਧੜਾ ਬਣਾਉਂਦੇ ਆ, ਪਰ ਨਹੀਂ, ਅਸੀਂ ਤਾਂ ਲੋਕਾਂ ਦੇ ਕੰਮ ਖਾਤਰ ਆਏ ਸੀ, ਕੋਈ ਇੱਦਾਂ ਧੜੇ ਵਾਲੀ ਗੱਲ ਨਹੀਂ ਸੀ। ਸਾਰੇ ਖੁਸ਼ ਵੀ ਨਹੀਂ ਹੁੰਦੇ।
ਬਲਕਾਰ ਸਿੱਧੂ ਨੇ ਮਨਾਉਣ ਦੀ ਕੋਸ਼ਿਸ਼ ਕੀਤੀ, MLA ਸਾਹਿਬ ਨੇ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਚੱਲ ਭਾਈ ਕੋਈ ਗੱਲ ਨਹੀਂ?
ਨਹੀਂ ਬਈ, ਉਹ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ, ਕਿਉਂਕਿ ਮੈਂ ਪਹਿਲੀਆਂ 'ਚ ਹੀ ਕਹਿ ਤਾ ਜਦੋਂ ਉਹਨਾਂ ਨਾਲ ਜੁਆਇਨ ਕਰਿਆ, ਮੈਂ ਕਿਹਾ ਜੀ ਦੇਖੋ ਮੇਰਾ ਜਿੱਦਣ ਕੋਈ ਰੌਲਾ ਪੈਂਦਾ ਤਾਂ ਉਹ ਨਿੱਜੀ ਨਹੀਂ ਹੋਣਾ। ਜੇ ਤਾਂ ਬਈ ਮੇਰਾ ਕੋਈ ਤਨਖਾਹ ਦਾ ਜਾਂ ਕੋਈ ਪੈਸਿਆਂ ਦਾ ਜਾਂ ਕੋਈ ਇੱਦਾਂ ਦਾ ਰੌਲਾ ਹੁੰਦਾ ਫਿਰ ਤਾਂ ਮੰਨ ਮਨਾਈ ਹੁੰਦੀ। ਹੁਣ ਮੇਰਾ ਰੌਲਾ ਸੀ ਹਜ਼ਾਰਾਂ ਜਿਹੜੇ ਵਰਕਰ ਜਿਨ੍ਹਾਂ ਨੇ ਸਾਡੇ ਲਈ ਦਿਨ ਰਾਤ ਮਿਹਨਤ ਕੀਤੀ ਸੀ, ਜਾਂ ਜਿਹੜੇ ਹੁਣ ਅੱਜ ਨਵੇਂ ਚਹੇਤੇ ਆ ਗਏ ਹੈ ਨਾ, ਜਾਂ ਮੇਰਾ ਸਿੱਧੀ ਗੱਲ ਸੀ ਵੀ ਰਾਮਪੁਰੇ ਸ਼ਹਿਰ ਦੇ ਸਾਨੂੰ 12,000 ਵੋਟ ਪਈ, ਅਤੇ ਮੇਰਾ ਇਹ ਮੰਨਣਾ ਸੀ 17 ਵਾਰਡ ਆ ਇੱਥੇ ਸਾਰੇ ਆਪਣੇ 21 ਆ ਫੂਲ ਦੇ ਅਤੇ ਇਹਦੇ ਵੀ, ਜੇ 16 ਵਾਰਡ ਰਾਮਪੁਰੇ ਦੇ ਆ ਤਾਂ ਉਹ 16 ਬੰਦੇ ਕੰਮ ਦੇਖਣ ਵੀ ਇੱਥੋਂ ਵਾਲਿਆਂ ਨੂੰ ਪਤਾ। ਹੁਣ ਰਾਮਪੁਰੇ ਸ਼ਹਿਰ 'ਚ ਉਹਨਾਂ ਮੈਨੂੰ ਵੀ ਨਹੀਂ ਜਾਣਕਾਰੀ ਹੋਣੀ ਵੀ ਕਿੱਥੇ ਸੀਵਰੇਜ ਦੀ ਦਿੱਕਤ ਆ ਜਾਂ ਉਹ ਜਿਹੜੇ ਬਾਹਰੀਆਂ ਦਾ ਵਿੱਚ ਦਾਖਲ ਹੋ ਗਿਆ, ਉਹ ਮੈਨੂੰ ਇੱਕ ਦਿਲ 'ਤੇ ਮੇਰੇ 'ਤੇ ਲੱਗਿਆ ਯਾਰ ਵੀ ਜੇ ਅੱਜ ਵੀ ਜਿਹੜੇ ਬੈਠੇ ਆ ਉਹ ਵੀ ਮੰਨਦੇ ਆ ਵੀ ਹਾਂ ਸੀਰੇ ਦੀ ਗੱਲ ਸਹੀ ਸੀ। ਜਿੰਨੇ ਸਾਡੇ ਵਰਕਰ ਆ, ਦੇਖੋ 5-10% ਹਰੇਕ ਹਰ ਇੱਕ ਦੇ ਉਲਟ ਹੁੰਦੀ ਆ, 20% ਹੋਣਗੇ ਜਿਹੜੇ ਤਾਂ ਮੇਰੇ ਉਲਟ ਆ, ਜਿਹਨੇ ਮੈਨੂੰ ਲੱਗਦਾ ਸੀ ਵੀ ਇਹਨਾਂ ਨੇ ਯਾਰ ਪਾਰਟੀ ਲਈ ਕਰਿਆ ਕੁਛ ਨਹੀਂ ਅਤੇ ਅੱਜ ਆ ਕੇ ਇੱਥੇ ਚੌਧਰ ਕਰਦੇ, ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਘੂਰ ਦਿੰਦਾ ਜਾਂ ਉਹਨਾਂ ਨੂੰ, ਉਹ ਤਾਂ ਅੱਜ ਕਹਿਣਗੇ ਵੀ ਹਾਂ ਸੀਰਾ ਗਲਤ ਕਹਿੰਦਾ। ਪਰ ਜਿਹੜਿਆਂ ਨੇ ਅਸਲ 'ਚ ਮਿਹਨਤ ਕਰੀ ਸੀ ਅਤੇ ਅੱਜ ਉਹ ਘਰੇ ਜੇ ਬੈਠੇ ਆ, ਉਹ ਉਹਨਾਂ ਨੂੰ ਮੇਰੀਆਂ ਗੱਲਾਂ, ਉਹਨਾਂ ਨਾਲ ਫੋਨ 'ਤੇ ਹੁਣ ਵੀ ਮੇਰੀ ਗੱਲ ਹੁੰਦੀ ਰਹਿੰਦੀ ਆ।
ਤਾਂ ਤੁਹਾਨੂੰ ਲੱਗਿਆ ਕੁਛ ਜਿਵੇਂ ਪਿਛਲੀਆਂ ਜਿਵੇਂ ਜਿਹੜਾ ਨਾਅਰਾ ਸੀ ਪਿਛਲੀਆਂ ਸਰਕਾਰਾਂ ਨੇ ਆਹ ਨਹੀਂ ਕੀਤਾ ਉਹ ਨਹੀਂ ਕੀਤਾ, ਕਿਉਂਕਿ ਤੁਸੀਂ ਵਿੱਚ ਰਹੇ ਹੋ, ਉਹਨਾਂ ਨਾਲੋਂ ਵੱਖਰਾ ਇਹਨਾਂ ਨੇ ਕੁਛ ਕੀਤਾ?
ਬਾਈ ਜੀ ਪਤਾ ਕੀ ਆ, ਜਦੋਂ ਆਪਾਂ ਵਿਰੋਧ ਦੀ ਪਾਰਟੀ 'ਚ ਹੁੰਦੇ ਨਾ ਉਦੋਂ ਰਾਜਨੀਤੀ ਆ ਇਹ, ਉਦੋਂ ਅਲੱਗ ਹੁੰਦਾ। ਪਰ ਜਦੋਂ ਖੁਦ ਨੂੰ ਕਰਕੇ ਮੈਂ ਦੇਖੋ ਸਾਰੇ ਮਹਿਕਮੇ ਨਾਲ 52 53 ਮਹਿਕਮੇ ਨਾਲ ਵਾਹ ਪੈਂਦੇ ਨਾ ਜਦੋਂ ਜਾਂਦੇ ਮੀਟਿੰਗਾਂ ਦੇ, ਪਰ ਜਦੋਂ ਖੁਦ ਨੂੰ ਕਰਨਾ ਪੈਂਦਾ ਉਦੋਂ ਗੱਲ ਹੋਰ ਹੁੰਦੀ ਆ। ਇਹ ਗੱਲ ਸੱਚੀ ਆ, ਜਦੋਂ ਆਪਾਂ ਵਿਰੋਧ 'ਚ ਹੁੰਦੇ ਉਦੋਂ ਕਹਿਣਾ ਸੌਖਾ ਹੁੰਦਾ ਵੀ ਸੀਵਰੇਜ ਦਾ, ਪਰ ਜਦੋਂ ਕਰਨਾ ਹਾਂ ਕਰ ਸਕਦੇ ਆ, ਪਰ ਨੀਤ ਅਤੇ ਨੀਤੀ ਦੋਨੇ ਹੋਣੀਆਂ ਚਾਹੀਦੀਆਂ।
ਤਾਂ ਇਹਨਾਂ ਦੀ ਕੀ ਕੀ ਖਰਾਬ ਮੰਨਦੇ ਹੋ, ਨੀਤ ਖਰਾਬ ਆ ਜਾਂ ਨੀਤੀ ਖਰਾਬ ਆ?
ਇਹਨਾਂ ਦੀ ਬਾਈ ਜੀ ਨੀਤੀ ਖਰਾਬ ਆ। ਨੀਤ ਤਾਂ ਐਵੇਂ ਕਹਦੇ ਹੋ ਸਕਦਾ MLA ਸਾਹਿਬ ਦੀ ਸੀਗੀ ਵੀ ਮੈਂ ਵਿਕਾਸ ਕਰਾਂ, ਪਰ ਉਹ ਜਿਹੜੇ ਨਾਲ ਦੇ 2-4 ਆ ਗਏ, ਹੋ ਸਕਦਾ ਬਈ, ਕਿਉਂਕਿ ਜੇ ਦਿਲੋਂ ਚਾਹੁੰਦੇ ਤਾਂ ਹੋ ਹੀ ਜਾਂਦਾ।
ਹੋ ਸਕਦਾ ਕਿਵੇਂ, ਹੋ ਸਕਦਾ ਕਿਵੇਂ?
ਜਿਵੇਂ ਹੁਣ ਮੇਰੇ ਪਿੰਡ ਦਾ ਸੀ, ਮੈਨੂੰ ਨਹੀਂ ਲੱਗਿਆ ਬਈ, ਕਿਉਂਕਿ ਜੇ ਮੇਰੇ ਪਿੰਡ ਦੇ ਹੁਣ ਫਿਰਨੀ ਆ, ਦੇਖੋ ਹੁਣ ਵੀ ਟੀਮ 'ਚ MLA ਸਾਹਿਬ ਦਾ ਜਿਹੜਾ ਨਿੱਜੀ ਸਹਾਇਕ ਆ ਉਹ ਵੀ ਮੇਰੇ ਮਹਾਰਾਜ ਦਾ, ਅਤੇ ਮੇਰੇ ਮੱਲੂਆਂ ਨੇ ਕੋਠਿਆਂ 'ਚ ਤੁਸੀਂ ਇਸ ਵਕਤ ਜਾਓਗੇ, ਸਾਡੇ ਮੈਨੂੰ ਲੱਗਦਾ ਪਿਛਲੇ 2 ਸਾਲਾਂ ਤੋਂ ਇੱਕ ਸੜਕ 'ਤੇ ਬੱਟੇ ਪਏ ਵਾ, 2 ਕਿਲੋਮੀਟਰ ਦਾ ਹੀ ਟੋਟਾ ਨਹੀਂ ਬਣਾ ਸਕੇ।
ਦਿਲੋਂ ਚਾਹੁੰਦੇ ਨਹੀਂ ਵਿਕਾਸ।
ਉਹ ਜਿਹੇ ਬਾਈ ਜੀ ਵਾਧੂ।
ਇਹ ਗੱਲਾਂ ਤੁਸੀਂ ਕਹਿੰਦੇ ਹੁੰਦੇ ਸੀ।
ਜਿੱਦਣ ਉਹ ਹਸਪਤਾਲ ਵਾਲਾ ਆਪਣਾ ਮਹਾਰਾਜ ਵਾਲਾ ਮਸਲਾ, ਜਿੱਦਣ CM ਸਾਹਿਬ ਬਠਿੰਡੇ ਆਏ ਸੀ, ਮੈਂ ਸਪੈਸ਼ਲ ਮੰਨੇ ਤੋਂ ਚਿੱਠੀ ਮੰਗਾ ਕੇ ਉਹਦੇ ਪਿੰਡ ਵਾਲਿਆਂ ਦੇ ਸਾਈਨ ਕਰਾ ਕੇ MLA ਸਾਹਿਬ ਨੂੰ ਫੜਾਈ। ਮੈਂ ਕਿਹਾ ਜੀ ਅੰਦਰ ਜਾ ਕੇ CM ਸਾਹਿਬ ਨੂੰ ਫੜਾ ਦਿਓ ਵੀ ਐਡਾ 30 ਬੈੱਡਾਂ ਦਾ ਹਸਪਤਾਲ ਆ ਮਹਾਰਾਜ, ਜੇ ਉੱਥੇ ਡਾਕਟਰ ਆ ਜਾਣ ਤਾਂ ਨੇੜਲੇ 20 ਪਿੰਡਾਂ ਨੂੰ ਫਰਕ ਪੈ ਜੂ। ਇਹ ਮੈਂ ਖੁਦ ਫੜਾਈ ਆ। ਠੀਕ ਆ, ਹੁਣ ਸਿਆਸਤ ਵਿੱਚ ਸਾਡਾ ਅੱਜ ਤੋਂ ਵਿਰੋਧੀ ਹੋ ਗਏ ਨਾ, ਉਹ ਵੀ ਕੁਛ ਵੀ ਇਲਜ਼ਾਮ ਲਾ ਸਕਦੇ, ਪਰ ਆਪਾਂ ਨਿੱਜੀ ਨਹੀਂ, ਪਰ ਇਹ ਇੱਕ ਮੁੱਦਿਆਂ 'ਤੇ ਹੈਗੀ ਸੀ, ਇਹ ਫੜਾਈ ਆ। ਅਤੇ ਆਪਣੇ ਸੀਵਰੇਜ ਵਾਲਾ ਅਤੇ ਹੋਰ ਵਿਧਾਨ ਸਭਾ 'ਚ ਕਾਫੀ ਜਿਹੜੇ ਸਵਾਲ ਉਦੋਂ ਲਵਾਏ ਸੀ, ਜਿਵੇਂ ਆਹ ਫੂਲ ਰੋਡ ਦਾ ਹੋ ਗਿਆ ਜਾਂ ਭਾਈ ਰੂਪੇ ਦੇ ਉਦੋਂ ਮੇਲਾ ਸੀ ਉੱਥੇ ਸੀਵਰੇਜ ਦੀ ਦਿੱਕਤ ਆ ਗਈ ਸੀ, ਜਾ ਕੇ ਮੈਂ ਖੁਲ੍ਹਾ ਕੇ ਵੀ ਆਇਆ ਉਹ, ਜਾਂ ਭਗਤੇ ਦਾ 2-3 ਸੜਕਾਂ ਦੇ ਮਸਲੇ ਹੋਰ ਬਈ ਬਹੁਤ ਪਿੰਡਾਂ ਦੇ, ਕਿਉਂਕਿ ਸਿੱਧੇ ਜੁੜੇ ਹੋਏ ਸੀ। ਅੱਜ ਵੀ ਸਾਨੂੰ ਕਹਿੰਦੇ ਆ ਹੈ ਨਾ ਵੀ ਕੰਮ ਧੰਦੇ, ਪਰ ਉਹ ਜਿਹੜੇ ਸੁਪਨੇ ਲੋਕਾਂ ਨੂੰ ਦਿਖਾਏ ਸੀ, ਲੋਕਾਂ ਦੇ ਸੁਪਨੇ ਤੋੜ ਕੇ ਆਮ ਆਦਮੀ ਪਾਰਟੀ ਵਾਲੇ ਆਪਦੇ ਸੁਪਨੇ ਪੂਰੇ ਕਰਨ ਲੱਗ ਗਏ।
ਕਿਤੇ ਇਹ ਤਾਂ ਨਹੀਂ ਕਿ ਆਪ ਕੋਈ ਨਾ ਕੋਈ ਸੁਪਨਾ ਦੇਖਿਆ ਹੋਵੇ ਕਿ ਯਾਰ ਪਾਰਟੀ ਸਰਕਾਰ ਆ ਗਈ ਆਹ ਸੁਪਨਾ ਕਰਾਂਗੇ, ਆਪ ਦਾ ਸੁਪਨਾ ਨਾ ਪੂਰਾ ਹੋਇਆ ਹੋਵੇ, ਹੁਣ ਉਹ ਲੋਕਾਂ ਦੇ ਬਣਾ ਕੇ ਵੀ ਚੱਲ ਗੱਲ ਜੀ ਬਣਾ ਦਈਏ ਵੀ ਲੋਕਾਂ ਦੇ ਸੁਪਨੇ ਨਹੀਂ ਪੂਰੇ ਹੋਏ।
ਨਹੀਂ ਬਈ, ਕਿਉਂਕਿ ਅਸੀਂ ਆਮ ਘਰਾਂ ਦੇ ਮੁੰਡਿਆਂ, ਸਾਡੇ ਬਾਹਲੇ ਵੱਡੇ ਸੁਪਨੇ ਨਹੀਂ ਹੁੰਦੇ। ਸਾਨੂੰ ਤਾਂ ਐਂ ਸੀ ਦਿਨ ਰਾਤ ਲੱਗੇ ਰਹਿੰਦੇ ਵੀ ਕਿਵੇਂ ਕਿਸੇ ਨਾ ਕਿਸੇ ਦਾ ਕੰਮ ਕਰਾਈਏ।
ਆਪਦੇ ਵੱਲੋਂ 100% ਜ਼ੋਰ ਵੀ ਲਾਇਆ ਵੀ ਹਰ ਇੱਕ ਦਾ ਕੰਮ ਕਰਵਾਈਏ, ਕਿਉਂਕਿ ਜੇ ਸੁਪਨੇ ਹੋਣ ਫਿਰ ਬਈ ਅਲੱਗ ਸੀ, ਫਿਰ ਪਹਿਲਾਂ ਕਿਉਂ ਆਉਂਦੇ ਆਪਾਂ ਹਨਾ। ਅੱਜ ਵੀ ਹੁਣ ਦੇਖੋ ਅਸੀਂ ਜਿਹੜਾ ਆਹ ਫੈਸਲਾ ਲੈਤਾ ਬਾਈ ਜਸ਼ਨ ਨਾਲ, ਇਹ ਮੈਂ ਲਗਭਗ 2 ਮਹੀਨਿਆਂ ਤੋਂ ਆਪਦੇ ਆ ਜਿਹੜੇ ਦੋਸਤ ਮਿੱਤਰ ਆ ਉਹਨਾਂ ਨਾਲ ਜਾਂ ਹੋਰ ਬਰੀਕੀ ਨਾਲ ਦੇਖ ਕੇ ਵੀ ਕੀ ਕਰਨਾ ਚਾਹੀਦਾ, ਉਹਨੂੰ ਦੇਖ ਕੇ ਆਉਣ ਵਾਲੇ ਆਪਦੇ ਰਾਜਨੀਤਿਕ ਭਵਿੱਖ ਨੂੰ ਵੀ ਦੇਖ ਕੇ ਅਤੇ ਇੱਥੇ ਹਲਕੇ ਦੀ ਬਾਤ ਸੁਣਦੇ ਹੋਏ ਸਾਰੇ ਆਪਦੇ ਵਰਕਰਾਂ ਦੀ, ਕਾਂਗਰਸੀਆਂ ਨਾਲ ਵੀ ਗੱਲ ਹੋਈ ਮੇਰੀ, ਅਕਾਲੀ ਦਲ ਦੇ ਵੀ ਕੁਝ ਮੇਰੇ ਮਿੱਤਰ ਪਿਆਰੇ ਉਹਨਾਂ ਨਾਲ ਵੀ ਗੱਲ ਹੋਈ, ਆਪਦੇ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਕੇ ਫਿਰ ਇਹ ਫੈਸਲਾ ਲੈਤਾ ਵੀ ਆਪਾਂ ਨੂੰ ਜਸ਼ਨ ਬਾਈ ਦੀ ਅਗਵਾਈ 'ਚ ਜਿਹੜਾ ਇਸ ਹਲਕੇ ਵਿੱਚ ਕੰਮ ਕਰਨਾ ਚਾਹੀਦਾ।
ਕਾਂਗਰਸ ਤੁਸੀਂ ਅੱਜ ਜੁਆਇਨ ਕਰੀ ਆ, ਪਰ ਪਹਿਲੇ ਸਮਿਆਂ ਦੇ ਵਿੱਚ ਤੁਸੀਂ ਖੁਦ ਇਹ ਕਹਿੰਦੇ ਰਹੇ ਹੋ ਕਿ ਕਾਂਗਰਸੀ ਵੀ ਭ੍ਰਿਸ਼ਟਾਚਾਰ ਕਰਦੇ ਰਹੇ, ਅਕਾਲੀ ਦਲ ਵੀ ਭ੍ਰਿਸ਼ਟਾਚਾਰ ਕਰਦੇ ਰਹੇ, ਫਿਰ ਅੱਜ ਤੁਸੀਂ ਉਸੇ ਪਾਰਟੀ ਦੇ ਵਿੱਚ ਆ ਗਏ। ਅੱਜ ਤੁਹਾਨੂੰ ਉਹ ਪਾਰਟੀ ਦੁੱਧ ਧੋਤੀ ਕਿਵੇਂ ਲੱਗਣ ਲੱਗ ਗਈ ਜਿਹੜੀ ਕੱਲ੍ਹ ਤੱਕ ਭ੍ਰਿਸ਼ਟ ਸੀ?
ਦੇਖੋ ਬਾਈ ਜੀ, ਜਦੋਂ ਆਪਾਂ ਕਿਸੇ ਰਾਜਨੀਤੀ ਧੜੇ ਵਿੱਚ ਆ ਜਾਂਦੇ ਹਾਂ ਨਾ, ਪਹਿਲੀ ਗੱਲ ਤਾਂ <clears throat> ਜਦੋਂ ਆਪਾਂ ਇੱਕ ਨਾਂ ਜਾ ਬਣ ਜੇ ਫਿਰ ਉਹ ਇਕੱਲੇ ਨੂੰ ਰਹਿਣਾ ਬਹੁਤ ਔਖਾ। ਜਿਹੜੇ ਜਿਵੇਂ ਹੁਣ ਸਰਕਾਰ ਦੇ ਆਪਾਂ ਉਲਟ ਸੀ, ਤਾਂ ਆਪਾਂ ਨੂੰ ਕਿਸੇ ਨਾ ਕਿਸੇ ਧੜੇ ਵਿੱਚ ਜਾਣਾ ਚਾਹੀਦਾ, ਆਪਾਂ ਨੂੰ ਜੁੜਨਾ ਪੈਂਦਾ। ਕਾਂਗਰਸ ਦੇ ਵਿੱਚ ਵੀ ਦੇਖੋ ਜਿਹੜੀਆਂ ਗਲਤੀਆਂ ਹੋਈਆਂ ਮੈਨੂੰ ਲੱਗਦਾ ਸਿੱਖਣਗੇ, ਕਿਉਂਕਿ ਆਉਣ ਵਾਲੇ ਸਮੇਂ 'ਚ ਜੇ ਪੰਜਾਬ ਦੇ ਵਿੱਚ ਮੁੜ ਸਰਕਾਰ ਬਣਾਉਣੀ ਆ, ਜਿੱਥੇ ਜਿੱਥੇ ਲੱਗਿਆ ਇਹਨਾਂ ਨੂੰ ਸਿੱਖਣਗੇ। ਅਤੇ ਬਾਕੀ ਇੱਥੇ ਹਲਕੇ ਦੇ ਵਿੱਚ ਵੀ ਅਸੀਂ ਇਹ ਪੂਰਾ, ਤਾਂਹੀਓ ਤਾਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਹਲਕੇ ਦੇ ਵਿੱਚ ਬਾਈ ਜਸ਼ਨ ਨੂੰ ਤਾਂਹੀਓ ਤਾਂ ਚੁਣਿਆ ਨਾ, ਨਹੀਂ ਹੋਰ ਵੀ ਫੋਨ ਤਾਂ ਸਾਡੇ ਕੋਲੇ ਬਹੁਤ ਆਏ ਵੀ ਸਾਡੇ ਨਾਲ ਆ ਜਾਓ। ਅਤੇ ਜੇ ਆਪਾਂ ਬਈ ਆਪ ਸੁੱਚੇ ਹਾਂ ਫਿਰ ਸਾਰੇ ਹੀ ਸੁੱਚੇ ਆ, ਪਰ ਜੇ ਆਪਾਂ ਨੂੰ ਫੇਰ ਲੱਗਿਆ ਜਿਵੇਂ ਹੁਣ ਆਮ ਆਦਮੀ ਪਾਰਟੀ 'ਚ ਸਾਰੇ ਹੀ ਉਹ ਹੋ ਗਿਆ, ਹੁਣ ਜਿਹੜਾ ਪਹਿਲਾਂ ਜਿਹੜੀ ਸੀਗੀ ਟੀਮ ਸਾਡੀ ਬਹੁਤ ਵਧੀਆ ਟੀਮ ਸੀ, ਸਾਰੇ ਹੁਣ ਲਾ ਲਓ ਸਾਡੇ ਪਹਿਲਾਂ ਲਾ ਲਓ ਤੁਸੀਂ ਬੂਟਾ ਸਿੰਘ ਜਲਾਲ, ਉਹ ਵਧੀਆ ਇਮਾਨਦਾਰ ਬੰਦਾ ਸੀ, ਉਹ ਅੱਜ ਸਾਈਡ 'ਤੇ ਆ।
ਸਾਰੇ ਕੀ ਹੋ ਗਿਆ? ਸਾਰਾ ਕੀ ਹੋ ਗਿਆ?
ਨਛੱਤਰ ਸਿੱਧੂ ਜੀ ਹੋ ਗਿਆ ਅਤੇ ਰਾਮਪੁਰ ਜੇਠੀ ਸਾਡੇ ਹਾਂ ਅੱਜ ਬਈ ਤੁਸੀਂ ਦੇਖ ਲਓ ਆਹ ਹਲਕੇ ਦੇ ਵਿੱਚ ਤੁਸੀਂ ਪਤਾ ਕਰ ਲਓ, ਨਛੱਤਰ ਸਿੱਧੂ ਜੀ ਘਰੇ ਬੈਠੇ ਆ, ਬੂਟਾ ਜਲਾਲ ਜੀ ਸਾਈਡ 'ਤੇ ਆ, ਅਤੇ ਰਾਮਪੁਰੇ 'ਚ ਜੇਠੀ ਪਰਿਵਾਰ ਸੀ, ਬਹੁਤ ਸ਼ੁਰੂ ਤੋਂ ਮਿਹਨਤ ਕਰੀ ਸੀ।
ਤਾਂ ਤੁਸੀਂ ਕਹਿੰਦੇ ਵੀ ਜਿਹੜੇ ਤੁਸੀਂ ਕਹਿੰਦੇ ਜਿਹੜੇ ਇਮਾਨਦਾਰ ਸੀ ਉਹਨੂੰ ਪਾਸੇ ਕਰਤਾ।
ਹੋਰ ਵੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਚਿਹਰੇ ਆਉਣਗੇ।
ਤੇ ਫਿਰ ਕਾਂਗਰਸ ਹੀ ਕਿਉਂ ਸੀਰੇ ਬਾਈ? ਆਪਸ਼ਨਾਂ ਤਾਂ ਦੋ ਤੁਹਾਡੇ ਕੋਲ ਹੋਰ ਵੀ ਸੀ, ਸ਼੍ਰੋਮਣੀ ਅਕਾਲੀ ਦਲ ਵੀ ਸੀ, ਬੀਜੇਪੀ ਸੀ, ਕੱਲੀ ਕਾਂਗਰਸ ਕਿਉਂ? ਐਸਾ ਕੀ ਕਾਂਗਰਸ ਦੇ ਵਿੱਚ ਦੇਖ ਲਿਆ?
ਕਾਂਗਰਸ ਦੇ ਵਿੱਚ ਬਈ ਮੈਨੂੰ ਲੱਗਿਆ ਵੀ ਇੱਥੇ ਜਿਹੜੇ ਇਹਨਾਂ ਦੇ ਵਰਕਰ ਸੀ ਉਹਨਾਂ ਦੀ ਕਦਰ ਸੀ ਬਹੁਤ, ਜਿਹੜੇ ਚਾਹੇ ਉਹਨਾਂ ਦੇ ਲਾ ਲਓ ਕੰਮ, ਸਾਰੇ ਕੰਮ ਕੋਈ ਵੀ ਪਾਰਟੀ, ਕੋਈ ਵੀ ਸਰਕਾਰ, ਕੋਈ ਵੀ ਲੀਡਰ ਨਹੀਂ ਕਰ ਸਕਦਾ, ਪਰ ਉਹ ਐ ਨਹੀਂ ਹੁੰਦਾ ਕਿ ਸਾਰੇ ਕੰਮ ਹੋਣ, ਪਰ ਉਹ ਆਪਦੇ ਵਰਕਰਾਂ ਨੂੰ ਇੱਕ ਜੋੜ ਕੇ ਰੱਖਣਾ ਹੈ ਨਾ, ਅਤੇ ਉਹ ਦੇਖਿਆ ਜਾਂਦਾ। ਕਾਂਗਰਸ ਪਾਰਟੀ ਨੇ ਦੇਖੋ ਜਿਵੇਂ ਹੈ ਨਾ ਵਧੀਆ ਆਪਦੇ ਪਹਿਲਾਂ ਜਦੋਂ ਪੁਰਾਣੇ ਸੀ ਇਹਨਾਂ ਦੇ ਸਿਸਟਮ, ਉਦੋਂ ਵਧੀਆ ਜਿਹੜੇ ਇਹਨਾਂ ਦੇ ਵਰਕਰ ਸੀ ਉਹ ਜੁੜੇ ਰਹੇ, ਪਰ ਕੁਝ ਕੁ ਗਲਤੀਆਂ ਹੋਈਆਂ ਵੀ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਸੁਧਾਰੂ ਸੀਨੀਅਰ ਲੀਡਰਸ਼ਿਪ। ਪਰ ਹਲਕੇ ਦੇ ਵਿੱਚ ਸਾਨੂੰ ਜਸ਼ਨ ਬਾਈ ਦਾ ਲੱਗਿਆ, ਮੈਂ ਜਿੰਨਾ ਕੁ ਪੜਤਾਲ ਕਰੀ ਹੈ ਨਾ, ਜਾਂ ਮੇਰੇ ਦੋਸਤ ਮਿੱਤਰਾਂ ਨੇ ਜਾਂ ਹੋਰ ਇਹਨਾਂ ਦੀ ਟੀਮ ਨਾਲ ਸੰਪਰਕ ਹੋਇਆ, ਸਾਡੀਆਂ ਮੀਟਿੰਗਾਂ ਵੀ ਹੋਈਆਂ 4-5, ਅਤੇ ਮੈਨੂੰ ਲੱਗਿਆ ਯਾਰ ਵੀ ਨੌਜਵਾਨ ਆਗੂ ਆ ਹੈ ਨਾ, ਹਲਕੇ ਦੇ ਲਈ ਚੰਗੀ ਸੋਚ ਰੱਖਦਾ, ਕਿਉਂਕਿ ਵੱਡੀ ਗੱਲ ਹੁੰਦੀ ਆ ਕਿਸੇ ਨਾਲ ਸੋਚ ਮਿਲਣੀ। ਜਦੋਂ ਆਪਣੀ ਹਲਕੇ ਦੇ ਵਿੱਚ ਸੋਚ ਮਿਲਦੀ ਆ ਆਪਦੇ ਲੀਡਰ ਨਾਲ, ਤਾਂ ਆਪਾਂ ਆਪਦੇ ਹਲਕੇ ਨੂੰ ਵਧੀਆ ਬੁਲੰਦੀਆਂ ਵੱਲ ਲਿਜਾ ਸਕਦੇ ਹਾਂ। ਜੇ ਆਪਣੀ ਸੋਚ ਹੀ ਵੱਖੋ ਵੱਖ ਆ ਫਿਰ ਉਹ ਲੋਟ ਨਹੀਂ ਆਉਂਦਾ। ਮੈਨੂੰ ਲੱਗੀ ਕਿ ਬਾਈ ਦੀ ਸੋਚ ਆ ਵੀ ਹਲਕੇ ਦੇ ਵਧੀਆ ਕੰਮ ਕਰਨ ਲਈ ਆਇਆ।
ਇਹ ਸੋਚ ਕਦੇ ਬਲਕਾਰ ਸਿੱਧੂ ਨਾਲ ਵੀ ਮਿਲੀ ਸੀ ਤੁਹਾਡੀ?
ਹਾਂ ਮਿਲੀ ਸੀ ਬਾਈ ਜੀ, ਵਧੀਆ ਜਮਾਂ ਸਹੀ ਤੁਹਾਡੀ ਗੱਲ ਆ, ਮਿਲੀ ਸੀ, ਤਾਂਹੀਓ ਮਿਹਨਤ ਕਰੀ ਨਾ।
ਪਰ ਉਦੋਂ ਵੀ ਅਸੀਂ ਆਪਦੀ ਜਗ੍ਹਾ ਸਹੀ ਸੀ ਤੇ ਅੱਜ ਵੀ ਸਹੀ ਆ।
ਤਾਂ ਫਿਰ ਇਹ ਸੋਚ ਕੱਲ੍ਹ ਨੂੰ ਇਹ ਵੀ ਹੋਵੇ ਵੀ ਜਸ਼ਨ, ਭਾਵੇਂ ਜਸ਼ਨ ਬਾਈ ਆਪਣੇ ਨਾਲ ਆ, ਹੋ ਸਕਦਾ ਕੱਲ੍ਹ ਨੂੰ ਇਹ ਸੋਚ ਜਸ਼ਨ ਤੋਂ ਵੀ ਅਲੱਗ ਹੋ ਜੇ ਕਿ ਉਦੋਂ ਮਿਲੀ ਸੀ, ਤੁਸੀਂ ਕਹੋ ਉਦੋਂ ਹੀ ਮੈਂ ਸਹੀ ਹੋਊਂਗਾ।
ਇਹ ਨਹੀਂ, ਜੇ ਜਸ਼ਨ ਬਾਈ ਜਵਾਬ ਦੇਣਗੇ ਨਾ ਇਸ ਗੱਲ ਦਾ, ਪਰ ਆਪਾਂ ਦੇਖੋ ਦਿਲੋਂ ਕਰਦੇ ਨਾ, ਹਰ ਇੱਕ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ। ਮੈਂ ਇਹ ਨਹੀਂ ਕਹਿੰਦਾ ਵੀ ਬਲਕਾਰ ਸਿੱਧੂ ਮਾੜਾ ਜਾਂ ਉਹ, ਪਰ ਮੈਨੂੰ ਲੱਗਿਆ ਵੀ ਜਿੰਨਾ ਹਲਕੇ ਦੇ ਵਿੱਚ ਹੋਰ ਤੇਜ਼ੀ ਨਾਲ ਵਿਕਾਸ ਹੋਣਾ ਚਾਹੀਦਾ ਜਾਂ ਮੇਰੇ ਪਿੰਡ ਦਾ ਹੀ ਹੋਣਾ ਚਾਹੀਦਾ, ਹਲਕੇ ਦਾ ਛੱਡੋ, ਮਹਾਰਾਜ ਪਿੰਡ ਦਾ ਹੀ ਹੋਣਾ ਚਾਹੀਦਾ ਜੀ, ਉਹ ਵੀ ਹੋ ਜਾਂਦਾ ਫਿਰ ਵੀ ਆਪਾਂ ਕਹਿੰਦੇ ਵੀ ਠੀਕ ਆ। ਤੁਸੀਂ ਜਿਹੜੀ ਮਰਜ਼ੀ ਮਹਾਰਾਜ ਦੀ ਫਿਰਨੀ ਵਗ ਜਾਓ, ਤੁਸੀਂ ਉਹ ਫਿਰਨੀ ਦੇ ਵਿੱਚ ਜੇ ਤੁਸੀਂ ਗੱਡੀ ਤੁਹਾਡੀ ਸਹੀ ਸਲਾਮਤ ਆ ਗਈ, ਤੁਸੀਂ ਕਹਿ ਦਿਓ ਹਾਂ ਵੀ ਸੀਰਾ ਗਲਤ ਆ। ਮਹਾਰਾਜ ਦੇ ਵਿੱਚ ਵਗ ਜਾਓ, ਹੁਣ ਹਜ਼ਾਰਾਂ ਰਾਸ਼ਨ ਕਾਰਡ ਕੱਟੇ ਗਏ ਹੈ ਨਾ, ਅਤੇ ਕਿੰਨੀ ਉਹਨਾਂ ਦੇ ਜਦੋਂ ਰਾਸ਼ਨ ਕਾਰਡ ਇੱਕ ਕਿਸੇ ਦਾ ਕੱਟਿਆ ਗਿਆ ਤਾਂ ਉਹ ਗਰੀਬ ਵਿਚਾਰਾ ਇਲਾਜ ਤੋਂ ਵਾਂਝਾ ਰਹਿ ਜਾਂਦਾ ਕਿਉਂਕਿ ਉਹਦਾ ਕਾਰਡ ਨਹੀਂ ਬਣਦਾ। ਅਤੇ ਬਹੁਤ ਸਾਰੇ ਇਹੋ ਜਿਹੇ ਕੇਸ ਵੀ ਮੇਰੇ ਕੋਲ ਆਉਂਦੇ ਆ ਵੀ ਯਾਰ ਇਕੱਲਾ ਜਵਾਕ ਆ ਜਾਂ ਆਪਰੇਸ਼ਨ ਹੋਣ ਵਾਲਾ ਜਾਂ ਕੋਈ ਲੇਡੀਜ਼ ਦਾ।
ਤਾਂ ਹੁਣ ਲੱਗਦਾ ਵੀ ਇਹ ਪਾਰਟੀ ਦੇ ਵਿੱਚ ਆ ਕੇ ਉਹ ਕੰਮ ਕਰਵਾ ਦੋਗੇ, ਹਾਲਾਂਕਿ ਤੁਸੀਂ ਸੱਤਾ 'ਚ ਨਹੀਂ ਹੈ ਨਹੀਂ।
ਅਸੀਂ ਬਾਈ ਜੀ ਪੂਰਾ ਆਪਦੇ ਵੱਲੋਂ ਮਿਹਨਤ ਕਰਾਂਗੇ, ਬਾਕੀ ਦੇਖੋ ਸਿਆਸਤੀ ਆ ਚੱਲੀ ਜਾਂਦੀ ਹੈ ਨਾ। ਅਸੀਂ ਆਪਦੇ ਵੱਲੋਂ ਪੂਰਾ ਇੱਥੇ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਿੱਥੇ ਵੀ ਪਾਰਟੀ ਡਿਊਟੀ ਲਾਉਂਦੀ ਆ ਤਾਂ ਬਾਈ ਜਸ਼ਨ ਨਾਲ ਰਲ ਕੇ ਅਸੀਂ ਹਲਕੇ ਦੇ ਵਿੱਚ ਪੂਰੀ ਕੋਸ਼ਿਸ਼ ਕਰਾਂਗੇ ਆਪਦੇ ਵੱਲੋਂ, ਪਹਿਲਾਂ ਵੀ ਕਰੀ ਆ, ਹੁਣ ਵੀ ਕਰਾਂਗੇ ਅੱਗੇ ਤੋਂ।
ਜਸ਼ਨ ਬਾਈ, ਸਵਾਲ ਮੈਂ ਤੁਹਾਡੇ ਤੋਂ ਪਹਿਲਾਂ ਇਹੀ ਲੈਣਾ ਚਾਹੂੰਗਾ, ਆਪਣੇ ਪਿੰਡਾਂ ਦੇ ਵਿੱਚ ਇੱਕ ਗੱਲ ਕਹਿੰਦੇ ਹੁੰਦੇ, ਹਾਲਾਂਕਿ ਬਾਈ ਤੇ ਨਹੀਂ ਲਾ ਕੇ ਮੈਂ ਕਹਿੰਦਾ, ਇੱਕ ਗੱਲ ਕਹਿੰਦੇ ਹੁੰਦੇ, ਕਹਿੰਦੇ ਚੱਕਵਾਂ ਚੁੱਲ੍ਹਾ। ਜਿਵੇਂ ਬਾਈ ਨੇ ਗੱਲ ਕਰੀ, ਕਿਸੇ ਵੇਲੇ ਬਲਕਾਰ ਸਿੰਘ ਸਿੱਧੂ ਦੇ ਨਾਲ ਸੋਚ ਜਿਹੜੀ ਉਹ ਮਿਲੀ ਸੀ, ਕਹਿੰਦੇ ਹੁਣ ਵੱਖ ਹੋ ਗਈ, ਅੱਜ ਜਸ਼ਨ ਚਾਹਲ ਦੇ ਨਾਲ ਸੋਚ ਮਿਲ ਗਈ, ਤੇ ਕੱਲ੍ਹ ਨੂੰ ਜੇ ਬਾਈ ਤੁਹਾਡੇ ਤੋਂ ਵੀ ਸੋਚ ਵੱਖ ਹੋ ਗਈ ਫਿਰ ਕੀ ਕਹੋਗੇ?
ਸਭ ਤੋਂ ਪਹਿਲਾਂ RMB TV ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੇਖੋ, ਜਿਹੜਾ ਵਰਕਰ ਹੁੰਦਾ ਨਾ, ਉਹਨੂੰ ਇੱਕ ਉਮੀਦ ਹੁੰਦੀ ਆ ਲੀਡਰ ਤੱਕ। ਉਹਨੂੰ ਲੱਗਦਾ ਵੀ ਹੁਣ ਚੰਗਾ ਲੀਡਰ ਆਊਗਾ, ਹੁਣ ਚੰਗਾ ਲੀਡਰ ਆਊਗਾ, ਕਿਉਂਕਿ ਤੁਸੀਂ ਦੇਖੋ ਵੀ ਜਿਹੜਾ ਇੱਕ ਵਰਕਰ ਤੇ ਵੋਟਰ ਹੋ ਗਿਆ, ਉਹਦੇ ਤੇ ਟੈਗ ਲੱਗ ਜਾਂਦਾ, ਠੀਕ ਹੈ, ਇਹ ਆਮ ਆਦਮੀ ਪਾਰਟੀ ਦਾ ਵੋਟਰ ਹੈ ਜੀ, ਇਹਦੇ ਕੰਮ ਨਾ ਕਰੋ, ਇਹ ਕਾਂਗਰਸ ਦਾ ਹੈ ਜੀ, ਇਹਦੇ ਕੰਮ ਨਾ ਕਰੋ। ਸੋ ਵਰਕਰ ਨੂੰ ਲੀਡਰ ਚੁਣਨਾ ਕਿਤੇ ਹੀ ਔਖਾ ਹੈ। ਹਾਲਾਂਕਿ ਲੀਡਰ ਆਪਸ 'ਚ ਇਕੱਠੇ ਹੋ ਜਾਂਦੇ ਆ, ਇਹ ਇੱਕ ਸੱਚਾਈ ਹੈ। ਕਦੇ ਕਿਸੇ ਪਾਰਟੀ ਜਾਵੜੇ ਸਰੋਪਾ ਪਵਾ ਲਿਆ, ਮਾਨ ਸਨਮਾਨ ਨਾਲ ਉੱਥੇ ਸਟੇਜ ਤੇ ਬਹਿ ਗਏ, ਦੂਜੇ ਪਾਸੇ ਸਟੇਜ ਤੇ ਬਹਿ ਗਏ, ਪਰ ਵਰਕਰ ਦੇ ਦਾਗ ਧੋਣਾ ਬਹੁਤ ਔਖਾ ਹੁੰਦਾ। ਵਰਕਰ ਦੀ ਪਿੰਡ 'ਚ ਲੜਾਈ ਹੋ ਜਾਂਦੀ ਹੈ ਵੀ ਬਾਈ ਤੂੰ ਅਕਾਲੀ ਹੈ, ਤੂੰ ਕਾਂਗਰਸੀ ਹੈ, ਤੂੰ ਉਸ ਵੇਲੇ ਐਂ ਕੀਤਾ ਸੀਗਾ। ਸੋ ਵਰਕਰ ਇੱਕ ਉਮੀਦ ਤੇ ਖੜਾ ਰਹਿੰਦਾ, ਠੀਕ ਹੈ। ਸੋ ਬਾਈ ਸੀਰੇ ਹੋਰਾਂ ਨੂੰ ਵੀ ਇੱਕ ਉਮੀਦ ਸੀ, ਕਿਉਂਕਿ ਕਿਸੇ ਵੀ ਪਾਰਟੀ ਤੋਂ ਲੋਕ ਬਾਅਦ 'ਚ ਦੁਖੀ ਹੁੰਦੇ ਆ, ਚਿਹਰਿਆਂ ਤੋਂ ਦੁਖੀ ਹੋ ਜਾਂਦੇ ਆ, ਇੱਕ ਸਿਸਟਮ ਤੋਂ ਦੁਖੀ ਹੋ ਜਾਂਦੇ ਆ। ਪਾਰਟੀ 'ਚ ਤਾਂ ਦੇਖੋ ਨਵੇਂ ਤੋਂ ਨਵੇਂ ਨੁਮਾਇੰਦੇ ਆਉਂਦੇ ਰਹਿੰਦੇ ਆ, ਫਿਰ ਇੱਕ ਸੋਚ ਨਾਲ ਸੋਚ ਜੁੜਦੀ ਰਹਿੰਦੀ ਹੈ, ਕੜੀ ਫਿਰ ਜੁੜ ਜਾਂਦੀ ਹੈ। ਪਰ ਇੱਕ ਚਿਹਰਿਆਂ ਤੋਂ ਜਦੋਂ ਬੰਦਾ ਦੁਖੀ ਹੋ ਜੇ, ਫਿਰ ਉਹ ਤੋਂ ਉਹਦੇ ਕੋਲ ਕੋਈ ਰਾਹ ਨਹੀਂ ਰਹਿੰਦਾ। ਸੋ ਬਹੁਤ ਔਖਾ ਹੁੰਦਾ ਇੱਕ ਆਪਦੀ ਪਾਰਟੀ ਨੂੰ ਛੱਡ ਕੇ ਫਿਰ ਦੂਜੇ ਪਾਸੇ ਜਾਣਾ, ਠੀਕ ਹੈ। ਇੱਕ ਪਰ ਆਪਾਂ ਜਦੋਂ ਉਮੀਦ ਤੇ, ਜਿਸ ਉਮੀਦ ਤੇ ਜੁੜੇ ਸੀ, ਜਦੋਂ ਉਮੀਦ ਹੀ ਟੁੱਟ ਗਈ, ਜਿਹੜੇ ਨਾਲ ਲੋਕਾਂ ਨੂੰ ਲੈ ਕੇ ਆਪਾਂ ਤੁਰੇ ਸੀ ਉਹਨਾਂ ਦੇ ਕੰਮ ਨਹੀਂ ਕਰਾ ਪਾ ਰਹੇ, ਆਪਾਂ ਲਵਾਰਿਸ ਹੀ ਹੋ ਗਏ। ਫਿਰ ਅਗਲਾ ਕਹਿੰਦਾ ਬਾਈ ਜੇ ਤੂੰ ਉੱਥੇ ਹੀ ਬੈਠਾ ਜਾਂ ਤਾਂ ਤੂੰ ਆਪਦਾ ਕੋਈ ਲਾਹਾ ਲੈ ਰਿਹਾ ਵੀ ਸਾਡਾ ਕੰਮ ਨਹੀਂ ਕਰਾ ਰਿਹਾ। ਸੋ ਫਿਰ ਮਜਬੂਰਨ ਉਸ ਨੁਮਾਇੰਦਿਆਂ ਨੂੰ ਪਾਰਟੀ ਛੱਡਣੀ ਪੈਂਦੀ ਹੈ, ਪਾਰਟੀ ਦਾ ਪੱਲਾ ਛੱਡਣਾ ਪੈਂਦਾ। ਸੋ ਇਹ ਗੱਲ ਮੈਂ ਤੁਹਾਨੂੰ ਫੇਰ ਦੁਹਰਾ ਰਿਹਾ ਵੀ ਵਰਕਰ ਵਾਸਤੇ ਪਾਰਟੀ ਛੱਡਣੀ ਬਹੁਤ ਔਖੀ ਹੈ, ਲੀਡਰ ਵਾਸਤੇ ਛੱਡਣੀ ਬਹੁਤ ਸੌਖੀ ਹੈ।
ਪਰ ਸੀਰਾ ਹੀ ਕਿਉਂ, ਇਹ ਕਿਉਂ ਕਿ ਚਲੋ ਠੀਕ ਹੈ ਪਾਸੇ ਬੈਠੇ ਸੀ, ਇਹੀ ਕਿਉਂ? ਜਾਂ ਫਿਰ ਇਹ ਸੀ ਕਿਤੇ ਦਿਮਾਗ ਦੇ ਵਿੱਚ ਵੀ ਕਿ ਯਾਰ ਹਲਕੇ ਦਾ ਇਹਨੂੰ ਪਤਾ ਮੇਰੇ ਲਈ ਵੀ ਚੰਗਾ ਹੋ ਜਾਊਗਾ, ਕੱਲ੍ਹ ਨੂੰ ਚਾਰ ਵੋਟਾਂ ਜਿਹੜੀਆਂ ਲੈਣੀਆਂ ਉਹਦੇ ਲਈ ਵੀ ਚੰਗਾ ਹੋ ਜੂ, ਸੀਰਾ ਹੀ ਕਿਉਂ? ਇਹੋ ਜਿਹੀ ਕੀ ਕੁਆਲਿਟੀ ਦੇਖੀ ਜਾਂ ਇਹ ਦੇਖਿਆ ਵੀ ਕੋਈ ਗੱਲ ਨਹੀਂ ਯਾਰ ਵਿਰੋਧੀ ਧਿਰ ਦੇ ਵਿਰੋਧੀ ਆ, ਹੁਣ ਆਪਣੇ ਨਾਲ ਰਲਾ ਲੈਂਦੇ ਆ?
ਨਹੀਂ, ਦੇਖੋ, ਜਦੋਂ ਤੁਸੀਂ ਕਿਸੇ ਨਾਲ ਵੀ ਬਹਿੰਦੇ ਹੋ, ਉਹਦੇ ਨਾਲ ਉਹਦੀ ਸੋਚ ਬਾਰੇ ਤੁਸੀਂ ਜਾਣੂ ਹੁੰਦੇ ਹੋ, ਤੁਹਾਨੂੰ ਪਤਾ ਵੀ ਹੁੰਦਾ ਵੀ ਹਲਕੇ 'ਚ ਕਿਹੜੇ ਮੁੰਡਿਆਂ ਨੇ ਮਿਹਨਤ ਕੀਤੀ ਹੈ ਤੇ ਅੱਜ ਉਹ ਕਿੱਥੇ ਖੜ੍ਹੇ ਨੇ, ਵੀ ਉਹ ਲੋਕਾਂ ਦੇ ਕੰਮ ਕਰਾ ਰਹੇ ਆ, ਉਹਨਾਂ ਨੂੰ ਪਾਰਟੀ ਕੰਨੀਓ ਸਾਥ ਮਿਲ ਰਿਹਾ ਕਿ ਨਹੀਂ ਮਿਲ ਰਿਹਾ। ਸੋ ਜਦੋਂ ਮੈਨੂੰ ਮੇਰੀ ਬਾਈ ਸੀਰੇ ਨਾਲ ਗੱਲ ਹੋਈ, ਸੋ ਉਦੋਂ ਮੈਨੂੰ ਪਤਾ ਲੱਗਿਆ ਵੀ ਹਲਕੇ 'ਚ ਉਹਨਾਂ ਨੂੰ ਹੁਣ ਉਹਨਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਉਹਨਾਂ ਨੂੰ ਸਾਈਡਲਾਈਨ ਕੀਤਾ ਜਾ ਰਿਹਾ। ਇੱਕ ਜਾਂ ਤਾਂ ਲੋਕਲ ਲੀਡਰ ਨੂੰ ਡਰ ਹੋ ਜਾਂਦਾ ਜਾਂ ਕੋਈ ਪਾਰਟੀ ਦੀ ਨੀਤੀ ਹੁੰਦੀ ਹੈ ਵੀ ਇਹ ਨਾ ਕੋਈ ਵੱਧ ਚੜ੍ਹ ਕੇ ਸਾਹਮਣੇ ਆ ਜੇ। ਸੋ ਇਹ ਹਰੇਕ ਦੀ ਆਪਦੀ ਆਪਦੀ ਸੋਚ ਹੈ, ਇਹ ਮੈਂ ਨਹੀਂ ਦੱਸ ਸਕਦਾ ਵੀ ਹੁਣ ਉਹਨਾਂ ਦੇ ਢਿੱਡ 'ਚ ਕੀ ਗੱਲ ਹੈ। ਪਰ ਜੋ ਤੁਸੀਂ ਦੇਖਦੇ ਹੋ ਇੱਕ ਚੰਗੇ ਮਿਹਨਤੀ ਬੰਦੇ ਨੂੰ ਪਾਸੇ ਕੀਤਾ ਜਾ ਰਿਹਾ, ਇਕੱਲਾ ਇੱਕ ਸੀਰਾ ਨੀਗਾ, ਇੱਥੇ ਬਹੁਤ ਬੰਦੇ ਆ। ਸੋ ਸਾਰਿਆਂ ਨਾਲ ਗੱਲ ਚੱਲ ਰਹੀ ਹੈ ਸਮੇਂ ਸਿਰ। ਪਹਿਲਾਂ ਵੀ ਤੁਹਾਨੂੰ ਆਖਿਆ ਸੀ ਵੀ ਅਸੀਂ ਐਂ ਕੰਮ ਕਰ ਰਹੇ ਹਾਂ ਵੀ ਜਿਵੇਂ ਕੱਲ੍ਹ ਨੂੰ ਇਲੈਕਸ਼ਨ ਹੋਣ, ਕਿਉਂਕਿ ਸਾਨੂੰ ਕੋਈ ਸਿਆਸੀ ਲਾਹਾ ਨਹੀਂਗਾ, ਇੱਕ ਆਪਦਾ ਇੱਜ਼ਤ ਮਾਨ ਕਮਾਉਣ ਆਏ ਹਾਂ ਤੇ ਕੁਝ ਬਦਲਾਵ ਕੀ ਵਾਕਈ ਜਿਹੜਾ ਅਸਲ ਬਦਲਾਵ ਹੁੰਦਾ ਲੋਕਾਂ ਵਾਸਤੇ ਉਹ ਕਰਾਉਣਾ ਚਾਹੁੰਦੇ ਆ।
ਇਹ ਨਕਲ ਬਦਲਾਅ ਮੰਨਦੇ ਹੋ ਇਹਨੂੰ, ਕਿਹੜਾ ਬਦਲਾਅ ਮੰਨਦੇ?
ਨਹੀਂ, ਇਹ ਤਾਂ ਦੇਖੋ ਅਸਲ ਬਦਲਾਵ, ਹੁਣ ਬਦਲਾਵ ਤਾਂ ਇੱਕ ਉਮੀਦ ਹੈ, ਅਸਲ ਨਕਲ ਤਾਂ ਸਮਾਂ ਆਉਣ 'ਤੇ ਪਤਾ ਲੱਗਦਾ। ਠੀਕ ਹੈ, ਜਦੋਂ ਉਮੀਦ 'ਤੇ ਹੀ ਲੋਕਾਂ ਨੇ ਇਹਨਾਂ ਨੂੰ ਲਿਆਂਦਾ ਸੀਗਾ, ਫਿਰ ਇਹਨਾਂ ਨੇ ਕੋਈ ਕੰਮ ਨਹੀਂ ਕੀਤੇ, ਸੋ ਆਪੇ ਹੀ ਨਕਲੀ ਹੋ ਗਏ। ਜੇ ਉਮੀਦਾਂ 'ਤੇ ਖਰੇ ਉਤਰ ਜਾਂਦੇ ਤਾਂ ਅਸਲੀ ਬਦਲਾਵ ਹੋਣਾ ਸੀਗਾ। ਸੋ ਜਦੋਂ ਲੋਕਾਂ ਦੀਆਂ ਉਮੀਦਾਂ 'ਤੇ ਖਰੇ ਨਹੀਂ ਉਤਰੇ, ਸੋ ਇੱਕ ਅਸਲ ਬਦਲਾਵ ਤਾਂ ਹੈ ਨਹੀਂਗਾ। ਪਰ ਤੁਸੀਂ ਦੇਖੋ ਵੀ ਜੇ ਕੰਮ ਤੁਸੀਂ ਜਾਇਜ਼ ਕਰਾਉਣੇ ਆ, ਸੋ ਜਾਇਜ਼ ਕਰਾਉਣ ਵਾਸਤੇ ਤੁਹਾਨੂੰ ਕੋਈ ਜ਼ਰੂਰੀ ਨਹੀਂਗਾ ਵੀ ਰੂਲਿੰਗ ਪਾਰਟੀ 'ਚ ਹੋਣਾ ਚਾਹੀਦਾ। ਜੇ ਆਪਾਂ ਇੱਕ ਬਜ਼ੁਰਗ ਨੂੰ ਲੈ ਕੇ ਜਾਂਦੇ ਹਾਂ, ਕੋਈ ਉਹਦਾ ਆਧਾਰ ਕਾਰਡ ਬਣਾਉਣਾ ਹੈ, ਕੋਈ ਉਹਦਾ ਹੋਰ ਕੋਈ ਗੈਸ ਕਨੈਕਸ਼ਨ ਹੈ, ਕੋਈ ਕੁਛ ਵੀ ਹੈ, ਆਪਣਾ ਫਰਜ਼ ਬਣਦਾ ਉਹਨੂੰ ਦਫ਼ਤਰ ਤੱਕ ਲਿਜਾਣ ਦਾ ਅਤੇ ਉਹਦਾ ਕੰਮ ਕਰਾਉਣ ਦਾ। ਜੇ ਕੋਈ MLA ਜਾਂ ਰੂਲਿੰਗ ਪਾਰਟੀ ਦੀ ਕੋਈ ਬਦਨੀਤੀ ਹੈ ਵੀ ਬੁੜਿਆਂ ਨੂੰ ਤੁਸੀਂ ਤੰਗ ਕਰਨਾ ਜਾਂ ਬੱਚਿਆਂ ਨੂੰ ਤੰਗ ਕਰਨਾ, ਉਹਨਾਂ ਦੇ ਕੰਮ ਨਹੀਂ ਕਰਨੇ, ਸੋ ਉਹਨਾਂ ਦੀ ਬਦਨੀਤੀ ਹੈ। ਅਸੀਂ ਤਾਂ ਕੰਮ ਕਰਾਉਣ ਵਾਸਤੇ ਆਏ ਹਾਂ, ਅਸੀਂ ਵਿਚਰ ਰਹੇ ਹਾਂ ਵੀ ਦੱਸੋ ਜੀ ਕੱਲ੍ਹ ਨੂੰ ਕੀ ਕੰਮ ਹੈ। ਇਹਨਾਂ ਭਰਾਵਾਂ ਨੇ ਵੀ ਉਹੀ ਕੀਤਾ ਸੀਗਾ ਵੀ ਦੱਸੋ ਕੀ ਕੰਮ ਹੈ, ਅੱਜ ਵੀ ਕੰਮ ਕਰਾਉਣਾ ਚਾਹੁੰਦੇ ਆ। ਉਹ ਤਾਂ ਹੁਣ MLA ਜਾਂ ਜਿਹੜੇ ਦੂਜੇ ਲੀਡਰ ਹੈ ਜਿਨ੍ਹਾਂ ਨੂੰ ਡਰ ਪੈਦਾ ਹੋ ਜਾਂਦਾ ਵੀ ਹਾਂ ਬਈ ਹੁਣ ਇਹਦਾ ਬੰਦੇ ਦਾ ਨਾਮ ਬਣ ਗਿਆ, ਹੁਣ ਇਹਨੂੰ ਨੱਪਣ ਲੱਗ ਜਾਓ, ਨਹੀਂ ਤਾਂ ਕੱਲ੍ਹ ਨੂੰ ਕਿਤੇ ਇਹ ਨਾ ਟਿਕਟ ਮੰਗ ਲਏ ਜਾਂ ਕੋਈ ਹੋਰ ਨਾ ਹੋ ਜੇ। ਸੋ ਉਹ ਉਹਨਾਂ ਦੀ ਨੀਤੀ ਹੈ।
ਜੀ ਜੀ। ਸੀਰੇ ਬਾਈ, ਹੋਰ ਬਾਰੇ ਵੀ ਸੋਚਿਆ ਜਾ ਸਕਦਾ, ਜਿਵੇਂ ਤੁਸੀਂ ਕਈ ਨਾਮ ਲਏ ਆ, ਤੁਸੀਂ ਕਹਿੰਦੇ ਹੋ ਕਿ ਇੰਨੇ ਇਮਾਨਦਾਰ ਬੰਦੇ ਜਿਹੜੇ ਉਹ ਪਾਸੇ ਹੋਏ ਬੈਠੇ, ਸੋਚਿਆ ਜਾ ਸਕਦਾ ਕਿ ਤੁਹਾਡੇ ਨਾਲ ਇੱਕ ਦਰਵਾਜ਼ਾ ਤੁਸੀਂ ਖੋਲ੍ਹ ਲਿਆ ਕਾਂਗਰਸ ਪਾਰਟੀ ਦੇ ਵੱਲੋਂ, ਉਸ ਦਰਵਾਜ਼ੇ ਦੇ ਵਿੱਚ ਐਂਟਰੀ ਕਈਆਂ ਦੀ ਕਰਵਾਓਗੇ?
ਹਾਂਜੀ ਬਾਈ, ਬਹੁਤ ਸਾਰੇ ਹਨਾ ਜਿਹੜੇ ਆਪਾਂ ਦੀਵਾਲੀ ਤੋਂ ਪਹਿਲਾਂ ਪਟਾਕੇ ਨਹੀਂ ਚਲਾਉਣੇ, ਇੱਕ ਇੱਕ ਫੁੱਲ ਝੜੀ ਦਿਖਾ ਚੜਾ ਚਲਾ ਚਲਾ ਕੇ ਕੇਰਾ ਮਨੋਰੰਜਨ ਜਾ ਕਰਦੇ ਰਵਾਂਗੇ। ਬਹੁਤ ਸਾਰੇ ਬਾਈ।
ਵੱਡਾ ਬੰਬ ਕਦੋਂ ਚਲਾਉਂਗੇ?
ਵੱਡਾ ਬਾਈ ਜਦੋਂ ਸਹੀ ਟਾਈਮ ਆ ਗਿਆ ਦੇਖੀ ਉਹ ਇਹੋ ਜਿਹਾ ਬੰਬ ਚਲਾਵਾਂਗੇ ਦਿੱਲੀ ਤੱਕ ਉਹਦੀ ਆਵਾਜ਼ ਸੁਣੂਗੀ। ਬੰਬ ਤਾਂ ਅਸੀਂ ਚਲਾਈ ਦਿੱਤਾ ਬਈ। ਸਾਡੇ ਐਂ ਲਾ ਲਓ ਮਹਾਰਾਜ ਪਿੰਡ 'ਚ ਜਿੱਥੇ ਅਸੀਂ ਨਾ ਪਿਛਲੀ ਜਦੋਂ ਇੱਕ ਇਹਨਾਂ ਨੇ ਚਲਾਈ ਸੀ ਆਮ ਆਦਮੀ ਪਾਰਟੀ ਨੇ ਵੀ ਹਲਕੇ ਦੇ ਕੋਆਰਡੀਨੇਟਰ ਲਾ ਕੇ ਉਹਨਾਂ ਦੀ ਮੀਟਿੰਗ ਕਰਾਉਣੀ ਸੀ। ਮੈਂ ਅਤੇ ਯੋਧੇ ਨੇ ਅਸੀਂ ਚਾਰੇ ਪੰਜੇ ਪਿੰਡਾਂ 'ਚ ਇੱਧਰ ਹਲਕੇ 'ਚ ਮੀਟਿੰਗਾਂ ਕਰਾ ਦਿੱਤੀਆਂ। ਬਾਈ ਜੀ ਚੰਡੀਗੜ੍ਹ ਸੀ ਜਦੋਂ ਇਹ ਆਏ ਉੱਥੋਂ। ਉਹ ਤੋਂ ਬਾਅਦ ਅਸੀਂ ਇੱਕ ਮਹਾਰਾਜ ਮੀਟਿੰਗ ਰੱਖ ਲਈ ਸਾਰੇ ਵਰਕਰਾਂ ਨੇ ਜਿੰਨੇ ਸੀਗੇ, ਗੁਰਵਿੰਦਰ ਵਰਗੇ ਹੋਰ ਸਾਡੇ ਨਾਲ। ਮੈਂ ਕਿਹਾ ਵੀ ਆਪਾਂ ਦੇਖਦੇ ਹਾਂ ਆਪਾਂ ਪਿੰਡ 'ਚ ਕੀ ਕਰਿਆ। ਅਸੀਂ ਬਈ ਪੈਲਸ ਦੇ ਪੂਰੀਆਂ ਕੁਰਸੀਆਂ ਫੁੱਲ ਕਰਤੀਆਂ ਅਤੇ ਸਾਰਾ ਇਕੱਠ ਮਹਾਰਾਜ ਦਾ ਸੀ।
ਹੁਣ ਉਦੋਂ ਬਾਅਦ ਜਦੋਂ ਆਪਸ ਵਿੱਚ ਦੇਖੋ ਮੈਂ ਪਾਸੇ ਹਟ ਗਿਆ, ਦੂਜੇ ਬੰਦਿਆਂ ਦਾ ਵੀ ਚਾਹੇ ਅੱਜ ਉਹ MLA ਸਾਹਿਬ ਨਾਲ ਉਹਨਾਂ ਦਾ ਮਨੋਬਲ ਟੁੱਟ ਜਾਂਦਾ। ਉਦੋਂ ਬਾਅਦ ਧੂਰੀ ਰੈਲੀ ਸੀ, ਉਦਣ 2 ਬੰਦੇ ਗਏ ਸਾਰੀ ਬੱਸ 'ਚ, ਸਿਰਫ 2 ਬੰਦੇ।
ਦੋ ਬੰਦੇ।
ਇਹਨਾਂ ਨੇ ਮੁੜ ਕੇ ਪਿੰਡ 'ਚ ਫੋਨ ਵੀ ਕਰਿਆ ਵੀ ਸੀਰੇ ਨੂੰ ਕਿਹਨੇ ਵੀਡੀਓ ਭੇਜਤੀ। ਕਿਸੇ ਮੇਰੇ ਜਿਹੜਾ ਦੋਸਤ ਮਿੱਤਰ ਸੀ ਉਹਨੂੰ ਕਹਿੰਦੇ ਉਹ 'ਤੇ ਪਰਚਾ ਪਵਾ ਦਾਂਗੇ, ਕਿਸੇ ਜਨਾਨੀ ਤੋਂ ਕਹਾ ਕੇ ਉਹਦੇ ਖਿਲਾਫ ਬਿਆਨ ਦਵਾ ਦਾਂਗੇ। ਇਹੋ ਜਿਹੇ ਵੀ ਮੰਨ ਕੇ ਚੱਲੋ ਇਹਨਾਂ ਨੇ ਕਰੇ। ਮੈਂ ਕਿਹਾ ਯਾਰ ਕਰੋ, ਜਿਹੜੀ ਪਿੱਚ 'ਤੇ ਖੇਡੋਗੇ ਉਸੇ 'ਤੇ ਖੇਡਾਂਗੇ। ਅੱਜ ਦੀ ਘੜੀ ਅਸੀਂ ਕਹਿੰਦੇ ਹਾਂ ਵੀ ਠੀਕ ਆ, ਰਾਜਨੀਤਿਕ ਵਿਰੋਧੀ ਹਾਂ ਆਪਾਂ, ਤੁਸੀਂ ਕੰਮ ਕਰੋ, ਜੇ ਤੁਹਾਡੇ ਸਹੀ ਕੰਮ 'ਚ ਅਸੀਂ ਗਲਤੀ ਕੱਢਾਂਗੇ ਤਾਂ ਤੁਸੀਂ ਉੱਥੇ ਸਾਡਾ ਖੰਡਨ ਕਰੋਗੇ ਇਹ ਤਾਂ ਕੰਮ ਸਹੀ ਆ। ਜੇ ਹੁਣ ਮਹਾਰਾਜ ਪਿੰਡ 'ਚ ਲਾ ਲਓ ਜਾਂ ਫੂਲ ਦੀ ਆ ਸੜਕ ਵਧੀਆ ਹੋਊ, ਮੈਂ ਤੇ ਜਸਨਦੀਪ ਬਾਈ ਜੀ ਕਹੀਏ ਕਿ ਵੀ ਇਹ ਤਾਂ ਸੜਕ ਟੁੱਟੀ ਵੀ ਆ, ਤੁਸੀਂ ਵੀ ਕਹੋਗੇ ਯਾਰ ਸੜਕ ਤਾਂ ਵਧੀਆ। ਜੇ ਉਹ ਟੁੱਟੀ ਹੋਈ ਨੂੰ ਅਸੀਂ ਟੁੱਟੀ ਕਹਾਂਗੇ ਵੀ ਇਹਨੂੰ ਸਹੀ ਬਣਾਓ, ਆਪਾਂ ਲੋਕਾਂ ਤੋਂ ਵੋਟਾਂ ਲੈਤੀਆਂ ਇਹ ਸੜਕਾਂ 'ਤੇ, ਇਹ ਸੀਵਰੇਜ ਦੇ ਮੁੱਦਿਆਂ 'ਤੇ, ਹਸਪਤਾਲ ਦੇ ਮੁੱਦਿਆਂ 'ਤੇ, ਫੇਰ ਕਿਵੇਂ ਕਹਿ ਦਾਂ, ਫੇਰ ਤਾਂ ਅਸੀਂ ਸਹੀ ਹੋਵਾਂਗੇ।
ਜਿਹੜੇ ਤੁਸੀਂ ਜਿਵੇਂ ਤੁਸੀਂ ਪਰਚਿਆਂ ਦੀ ਗੱਲ ਕਰੀਏ ਕਿ ਮੇਰੇ ਤੇ ਵੀ ਪਰਚੇ ਦੀ ਗੱਲ ਜਿਹੜੀ ਆ ਉਹ ਮੇਰੇ ਕੰਨਾਂ ਦੇ ਵਿੱਚ ਪਈ ਸੀ, ਸੁਣੀ ਸੀ, ਇਦਾਂ ਦੀਆਂ ਚੀਜ਼ਾਂ ਚੱਲਦੀਆਂ ਰਹੀਆਂ, ਤੁਸੀਂ ਤਾਂ ਵਿੱਚ ਰਹੇ ਹੋ।
ਨਹੀਂ ਪਹਿਲਾਂ ਨਹੀਂ ਬਾਈ ਚੱਲੀਆਂ, ਐਵੇਂ ਕਹਿ ਦਈਏ ਹਨਾ। ਕੇਰਾਂ ਹੋਇਆ ਬੂਟੇ ਜਲਾਲ 'ਤੇ ਹੋਇਆ ਬਾਈ, ਹੋਇਆ ਬੂਟੇ ਜਲਾਲ 'ਤੇ ਹੋਇਆ, ਉਹਦੇ ਨਾਲ ਦੀ ਟੀਮ 'ਤੇ ਹੋਏ 2 ਪਰਚੇ ਹੋਏ ਉਹਦੀ ਸਰਕਾਰ ਤੋਂ ਬਾਅਦ। ਅਤੇ ਉਹ ਤੋਂ ਬਾਅਦ ਉਹਨਾਂ ਨੇ ਜਲਾਲ ਵਾਲਿਆਂ ਨੇ ਉੱਥੇ ਧਰਨਾ ਲਾ ਕੇ ਉਹਦਾ ਕੈਂਸਲ ਵੀ ਕਰਵਾਇਆ, ਸ਼ਾਇਦ ਕੇਰਾਂ ਕੈਂਸਲ ਹੋ ਗਿਆ ਜੀ। ਜਦੋਂ ਬੂਟੇ ਵਰਗਾ ਜਿਹੜਾ ਨੇ 15-15 ਲੱਖ ਰੁਪਈਆ ਚੋਣ 'ਤੇ ਲਾਇਆ ਅਤੇ ਮੇਰੇ ਨਾਲੋਂ ਵੱਧ ਉਹਨਾਂ ਨੇ ਲਾ ਲਓ, ਮੇਰੇ ਕੋਲ ਤਾਂ ਇਕੱਲੇ ਹੀ ਲਾ ਲਓ, ਅਸੀਂ ਆਮ ਜੇ ਘਰੋਂ ਇੱਕ ਆਪਦੀ ਆਵਾਜ਼ ਜਾਂ ਆਪਦੀ ਮਿਹਨਤ ਸੀ, ਉਹਨਾਂ ਨੇ ਤਾਂ ਪੈਸਾ ਵੀ ਲਾਇਆ ਅਤੇ ਹੋਰ ਵੀ ਬਹੁਤ ਉਹਨਾਂ ਨੇ ਸਾਧਨਾਂ ਰਾਹੀਂ ਮਦਦ ਕੀਤੀ। ਜੇ ਬੂਟੇ ਵਰਗੇ 'ਤੇ ਪਰਚਾ ਕਰਾਇਆ, ਸਾਡੇ ਵਰਗੇ ਆਮ ਬੰਦੇ ਦਾ ਕਰਾਉਣਾ ਬਹੁਤ ਸੌਖਾ।
ਤੁਸੀਂ ਆਮ ਦੀ ਗੱਲ ਦੋ ਤਿੰਨ ਵਾਰੀ ਕੀਤੀ ਹੈ, ਤਾਂ ਕਰਕੇ ਮੈਂ ਸੋਚਿਆ ਵੀ ਸਵਾਲ ਪੁੱਛ ਲਵਾਂ। ਤੁਸੀਂ ਆਮ ਘਰਾਂ ਦੀ ਗੱਲ ਕਰੀ, ਆਮ ਘਰਾਂ 'ਚ ਤਾਂ ਇਹ ਸਾਰੇ MLA ਕਹਿੰਦੇ ਨੇ ਕਿ ਆਮ ਘਰਾਂ ਦੇ ਨੇ, ਤੁਸੀਂ ਵਿੱਚ ਵਿੱਚ ਰਹੇ ਹੋ, ਲੱਗਦਾ ਹੁਣ ਆਮ ਆਮ ਹੀ ਨੇ ਜਾਂ ਆਮ ਕੁਝ ਖਾਸ ਹੋ ਗਏ?
ਨਹੀਂ, ਆਮ ਦੀ ਬਾਈ ਜਿਹੜੀ ਪਰਿਭਾਸ਼ਾ ਨਾ ਉਹ ਇੱਕ ਬੜੀ ਚੱਲ ਰਹੀ ਆ ਵੀ ਆਮ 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 ਬੰਦਾ ਉਹ ਨਹੀਂ ਹੁੰਦਾ ਵੀ ਜਿਹੜਾ ਇਕੱਲਾ ਕਿਸੇ ਗਰੀਬ ਘਰੇ ਜੰਮ ਪਿਆ ਵੀ ਉਹ ਆਮ ਆ। ਉਹਦੀ ਸੋਚ ਆਮ ਹੋਣੀ ਚਾਹੀਦੀ ਆ। ਜੇ ਹੁਣ ਗਰੀਬ ਘਰ ਦਾ ਮੁੰਡਾ MLA ਬਣ ਗਿਆ, ਉਹ ਫੋਰਚੂਨਰ ਗੱਡੀ 'ਚੋਂ ਪੈਰ ਨਹੀਂ ਲਾਉਂਦਾ, ਜਹਾਜ਼ 'ਚੋਂ ਪੈਰ ਨਹੀਂ ਲਾਉਂਦਾ, ਉਹ ਆਮ ਕਾਹਦਾ? ਉਹਦੀ ਸੋਚ, ਉਹਦੀ ਆਪਣੀ ਆਪਦੇ ਲੋਕਾਂ ਪ੍ਰਤੀ ਕੀ ਸੋਚਦਾ, ਉਹ ਆਮ ਹੋਣੀ ਚਾਹੀਦੀ ਆ। ਨਹੀਂ ਕੋਈ ਆਮ ਥੋੜ੍ਹੀ ਐਂ ਟੈਗ ਥੋੜ੍ਹੀ ਆ ਵੀ ਇਹ ਤਾਂ ਜੀ ਆਮ ਕਿਸੇ ਤਕੜੇ ਘਰ ਦਾ ਮੁੰਡਾ ਵੀ ਹੋ ਸਕਦਾ ਜਿਹੜਾ ਮੰਨ ਕੇ ਚੱਲੋ ਆਮ ਲੋਕਾਂ 'ਚ ਰਹਿੰਦਾ, ਹਰ ਇੱਕ ਦੁੱਖ ਸੁੱਖ ਜਾਂਦਾ ਜਾਂ ਪਾਵਰ 'ਚ ਆ ਕੇ ਵੀ ਉਹ ਉਸ ਤਰੀਕੇ ਨਾਲ ਰਹਿੰਦਾ, ਉਹਨੂੰ ਆਮ ਕਹਿ ਸਕਦੇ ਹੋ। ਇਹ ਥੋੜ੍ਹੀ ਆ ਵੀ ਜੇ ਕੋਈ ਕਿਸੇ ਗਰੀਬ ਘਰ ਦਾ ਮੁੰਡਾ ਉਹ MLA ਬਣ ਗਿਆ, ਉਹ ਤੋਂ ਬਾਅਦ ਉਹਦਾ ਸਾਰਾ ਕੁਛ ਬਦਲ ਗਿਆ ਅਤੇ ਉਹ ਆਮ, ਉਹ ਥੋੜ੍ਹੀ ਆਮ ਹੋਇਆ।
ਤਾਂ ਫਿਰ ਇਹ ਆਮ ਤੋਂ ਖਾਸ ਕੁਝ ਹੋਇਆ?
ਹੋਇਆ ਹੋਇਆ ਬਈ, ਸਾਰੇ ਹੋਇਆ, ਦੱਸੋ ਕੌਣ ਨਹੀਂ ਹੋਇਆ?
ਸਾਰੇ ਖਾਸ ਹੋ ਗਏ।
ਸਾਰੇ ਖਾਸ ਹੋਇਆ, ਇਹ ਤਾਂ ਹੋਈ ਆ ਬਈ ਜੀ। ਦੇਖੋ ਇੱਕ ਹਵਾ ਆਈ, ਉਹਦੇ ਨਾਲ ਸਾਰੇ MLA ਬਣ ਗਏ। ਕਈ ਤਾਂ ਮੇਰੇ ਵਰਗੇ ਵਿਚਾਰੇ ਮੈਂਬਰ ਵੀ ਨਹੀਂ ਬਣ ਸਕਦੇ ਸੀ ਪਿੰਡ ਦੇ, MC ਨਹੀਂ ਬਣ ਸਕਦੇ ਸੀ, ਪਰ ਉਹ ਇੱਕ ਹਵਾ ਐਸੀ ਆਈ, ਉਹਨਾਂ ਨੇ ਵੱਡੇ ਵੱਡੇ ਚਿਹਰੇ ਹਿਲਾਤੇ। ਉਹ ਹਵਾ ਕਿਉਂਕਿ ਮਾਹੌਲ ਹੀ ਪੰਜਾਬ 'ਚ ਇੱਦਾਂ ਦਾ ਹੋ ਗਿਆ, ਇੱਕ ਆਮ ਆਦਮੀ ਪਾਰਟੀ ਨੂੰ ਇਹ ਹੋ ਗਿਆ ਵੀ ਪਤਾ ਨਹੀਂ ਅਸੀਂ ਕੀ ਕਰ ਲਿਆ, ਕਿਉਂਕਿ ਹਰੇਕ ਹਲਕੇ ਵਿੱਚ ਉਹਨਾਂ ਨੇ ਦੋ ਦੋ ਆਪਦੇ ਰਿਜ਼ਰਵਰ ਲਾ ਰੱਖਿਆ। ਹੁਣ ਇੱਥੇ MLA ਆ, MLA ਦੇ ਨਾਲ 3 ਇੱਥੇ ਲਾ ਰੱਖਿਆ ਕੋਆਰਡੀਨੇਟਰ, ਪਤਾ ਨਹੀਂ ਪ੍ਰਭਾਰੀ, ਦਿੱਲੀ ਦਾ ਸਭ ਦੋ ਪ੍ਰਭਾਰੀ ਲਾ ਰੱਖਿਆ, ਇੱਕ ਇੱਥੇ ਕੋਆਰਡੀਨੇਟਰ ਲਾ ਰੱਖਿਆ। ਵੀ ਜਦੋਂ ਤੁਹਾਡਾ MLA ਆ, ਜੇ ਤੁਹਾਡਾ MLA ਇੰਨੇ ਆਪਦੇ ਜਿਨ੍ਹਾਂ ਨੂੰ ਉਹ ਵਰਕਰਾਂ ਦੇ ਘਰ ਘਰ ਜਾ ਕੇ ਵੋਟ ਮੰਗੀ, ਉਹਨਾਂ ਨੂੰ ਖੁਸ਼ ਨਹੀਂ ਕਰ ਸਕਦਾ, ਕੋਈ ਫਰੀਦਕੋਟ ਦਾ, ਕੋਈ ਫਿਰੋਜ਼ਪੁਰ ਦਾ, ਤੁਸੀਂ ਤਿੰਨ ਤਿੰਨ ਇੱਥੇ ਪ੍ਰਭਾਰੀ ਲਾਏ ਬੈਠੇ, ਉਹ ਕੀ ਖੁਸ਼ ਕਰਨਗੇ?
ਜਦੋਂ MLA ਕੋਲੇ ਨਿੱਤ ਉਹਨੇ ਵਿਚਰਨਾ, ਆਹ ਸ਼ਹਿਰ ਦੇ ਆ ਚਾਹੇ ਜਿੱਥੇ ਮਰਜ਼ੀ ਆ, ਇਕੱਲਾ ਐਂ ਥੋੜ੍ਹੀ ਦਫ਼ਤਰ 'ਚ ਬੈਠ ਗਏ ਆਪਾਂ ਅਤੇ ਲੋਕਾਂ ਨੂੰ 10 ਨੂੰ ਮਿਲ ਲਏ, ਉਹਦੇ ਨਾਲ ਥੋੜ੍ਹੀ ਕੰਮ ਹੋਣਾ ਬਾਈ। ਨੀਤੀ ਕੀ ਆ ਆਪਣੀ?
ਇੱਕ ਚੀਜ਼ ਹੋਰ, MLA ਦੇ ਉੱਪਰ ਕੋਈ ਦਿੱਲੀ ਦਾ ਦਬਦਬਾ ਹੈ, ਇਹ ਚੀਜ਼ ਜ਼ਰੂਰ ਕਲੀਅਰ ਕਰਿਓ, ਕਿਉਂਕਿ ਲੋਕਾਂ ਦੇ ਵਿੱਚ ਬੜਾ ਹੈ ਕਿ ਕੋਈ ਕਹਿੰਦਾ ਦਿੱਲੀ ਤੋਂ ਚੱਲਦੀ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਜਾਂ MLA ਨਾਲ ਗੱਲ ਹੁੰਦੀ, ਉਹ ਕਹਿੰਦੇ ਨਹੀਂ ਜੀ ਭਗਵੰਤ ਸਿੰਘ ਮਾਨ ਚਲਾਉਂਦੇ, ਦਿੱਲੀ ਦਾ ਦਬਦਬਾ ਹੈ।
ਇਹ ਪਤਾ ਕੀ ਆ ਬਾਈ ਜੀ, ਜਦੋਂ ਕਿਸੇ ਆਪਾਂ ਰਾਸ਼ਟਰੀ ਪਾਰਟੀ ਬਣ ਗਈ ਕੋਈ ਵੀ ਆ ਚਾਹੇ, ਉਹਦੇ ਕੁਝ ਕੁ ਫੈਸਲੇ ਹੁੰਦੇ ਆ ਜਿਹੜੇ ਤਾਹਾਂ ਤੋਂ ਆਉਂਦੇ ਆ। ਇਹ ਕੋਈ ਜ਼ਰੂਰੀ ਨਹੀਂ ਵੀ ਜਿਵੇਂ MLA ਹਰ ਇੱਕ ਥਾਂ ਆਪਦੀ ਮਰਜ਼ੀ ਕਰਨ, ਪਰ ਮੈਨੂੰ ਲੱਗਦਾ ਵੀ ਹਰੇਕ ਥਾਂ ਨਹੀਂ, ਉਹ ਪੋਲੀਟੀਕਲ ਤੌਰ 'ਤੇ ਉਹਨਾਂ ਦੇ ਹੁੰਦਾ, ਹਰੇਕ ਪਾਰਟੀ ਦੇ ਹੁੰਦਾ, ਜੋ ਵੀ ਚਾਹੇ ਪਾਰਟੀ ਆ।
ਆਮ ਆਦਮੀ ਪਾਰਟੀ ਦੇ ਵਿੱਚ ਹੈ ਕਿ ਦਬਦਬਾ?
ਹੈ ਪੂਰਾ ਹੈ ਬਾਈ।
ਦਬਦਬਾ
ਇਹਨਾਂ ਦੇ ਤੁਸੀਂ ਕਿਸੇ ਮੰਤਰੀ ਦੀ interview ਕਰਕੇ ਦਿਖਾਓ, ਤੁਹਾਨੂੰ ਦਿੰਦੇ ਆ? ਨਹੀਂ ਦਿੰਦੇ। ਜਿਹੜੇ ਚੈਨਲ ਉਹਨਾਂ ਦੇ ਕਰੇ ਵੇ ਆ ਵੀ ਇਹਨਾਂ ਨੂੰ ਦੇਣਾ ਆ ਅਤੇ ਆਹ ਸਵਾਲ ਪੁੱਛਣੇ ਆ, ਉਹਨਾਂ ਨੂੰ interview ਦੇਣਗੇ, ਦੂਜਿਆਂ ਨੂੰ ਦਿੰਦੇ ਨਹੀਂ। ਕੋਈ ਇੱਕ ਵੀ ਬਿਆਨ ਤੁਸੀਂ ਦਿਖਾ ਦਿਓ। ਇੱਥੇ ਹੁਣ ਕੇਜਰੀਵਾਲ ਸਾਹਿਬ ਆ ਰਿਹਾ ਮੈਨੂੰ ਲੱਗਦਾ 17 ਨੂੰ ਸ਼ਾਇਦ ਮੌੜ, ਅਤੇ ਉੱਦਣ ਤੁਸੀਂ ਨੇੜੇ ਲੱਗ ਕੇ ਦਿਖਾ ਦਿਓ ਵੀ ਪੰਜਾਬ ਦੇ ਮੁੱਦੇ 'ਤੇ, ਪਾਣੀ 'ਤੇ, ਬੋਲੀ 'ਤੇ, ਕੋਈ ਇੱਥੋਂ ਦੇ ਵਾਤਾਵਰਨ 'ਤੇ, ਇੱਥੇ ਕੋਈ ਇੱਕ ਵੀ ਮੁੱਦੇ 'ਤੇ ਉਹਨਾਂ ਦਾ ਸਵਾਲ ਕਰਕੇ ਦਿਖਾ ਦਿਓ। ਹੁਣ ਸਿੱਖਿਆ ਨੀਤੀ ਆਈ ਆ, ਲਾ ਲਓ 2020 ਕੇਂਦਰ ਸਰਕਾਰ ਨੇ ਪਾਸ ਕਰੀ ਆ ਅਤੇ ਪੰਜਾਬ ਸਰਕਾਰ ਉਵੇਂ ਉਹਨੂੰ ਲਾਗੂ ਕਰਨ ਨੂੰ ਫਿਰਦੀ ਆ, ਜਿਹਦੇ ਵਿੱਚ ਇਹ ਆ ਕਿ 70% ਜਿਹੜਾ ਸਬਜੈਕਟ ਆ ਉਹ ਮੰਨ ਕੇ ਚੱਲੋ ਕੇਂਦਰ ਸਰਕਾਰ ਤੈਅ ਕਰੂ। ਅਤੇ ਭਗਵੰਤ ਮਾਨ ਨੂੰ ਤਾਂ ਪੰਜਾਬੀ ਮਾਂ ਬੋਲੀ ਨੇ ਬਹੁਤ ਕੁਛ ਦਿੱਤਾ ਅਤੇ ਇਹਨੂੰ ਹੁਣ ਬੋਲਣਾ ਚਾਹੀਦਾ ਬਾਈ। 92 ਹੋਰ ਬੈਠੇ ਆ ਉੱਥੇ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਰੌਲਾ ਪਾਇਆ ਹੋਊ ਵੀ ਸਾਡੀ ਪੰਜਾਬੀ ਮਾਂ ਬੋਲੀ ਖਤਮ ਹੋ ਜੂ। ਇੱਕ ਨੇ ਵੀ ਨਹੀਂ ਸਵਾਲ ਲਾਇਆ। ਇਹਦਾ ਮਤਲਬ ਨਹੀਂ, ਮੈਂ ਤਾਂ ਦੇਖਿਆ ਨਹੀਂ ਬਾਈ ਸੰਸਦ 'ਚ ਜਾਂ ਉਹ ਬਿਆਨ 'ਚ, ਤੁਸੀਂ ਫੋਨ ਕਰਕੇ ਪੁੱਛ ਲਓ ਕੀ ਆ ਬੋਲਦੇ ਨੇ।
ਤੁਹਾਡੇ MLA ਵੀ ਨਹੀਂ ਬੋਲੇ ਉਹ 'ਚ?
ਕਿਉਂਕਿ ਇਦੋਂ ਪਹਿਲਾਂ ਜਿਵੇਂ ਬੂਟਿਆਂ ਦੀ ਗੱਲ ਹੁੰਦੀ ਸੀ, ਮੈਂ ਆਪਦੇ ਵੱਲੋਂ ਬਾਈ ਕਰਦੇ ਰਹਿੰਦੇ, MLA ਸਾਹਿਬ ਨੂੰ ਕਹਿ ਦਿੰਦੇ ਵੀ ਜੇ ਆਹ ਕਰਨਾ, ਉਹ ਕਰ ਲੈਂਦੇ ਸੀ। ਪਰ ਹੌਲੀ ਹੌਲੀ ਤੁਹਾਨੂੰ ਦੱਸਿਆ ਵੀ ਜਿਹੜੇ ਐਂ ਸੀਗਾ ਵੀ ਹਲਕੇ ਨੂੰ ਆਪਾਂ ਵਧੀਆ, ਉਹਨਾਂ ਨੂੰ ਹੌਲੀ ਹੌਲੀ ਪਿੱਛੇ ਹੁੰਦੇ ਗਏ। ਜਿਹੜੇ ਦੂਜੇ ਸੀਗੇ ਵੀ ਨਾ ਜੀ ਸ਼ਹਿਰ 'ਚ ਆਪਣੀ ਬੱਲੇ ਬੱਲੇ ਆ। ਕਿਉਂਕਿ ਆਪਣਾ ਇਹ ਆ, ਅੱਜ ਦੇਖੋ ਅਸੀਂ ਉਹਨਾਂ ਨਾਲ ਸਿਆਸੀ ਤੌਰ 'ਤੇ ਵੱਖ ਹੋ ਗਏ, ਪਾਸੇ ਹੋ ਗਏ, ਪਰ ਜਿੰਨਾ ਚਿਰ ਅਸੀਂ ਉਹਨਾਂ ਦੇ ਨਾਲ ਸੀ ਸਾਡਾ ਇਹੀ ਸੀ ਵੀ ਉਹਨਾਂ ਦੀ ਜਿਹੜਾ ਕਾਫਲਾ ਵਧੇ ਘਟੇ ਨਾ। ਕਿਉਂਕਿ ਆਪਾਂ ਜੇ ਕਿਸੇ ਨਾਲ ਜੁੜੇ ਹਾਂ, ਪਾਰਟੀ ਨਾਲ ਜੁੜੇ ਹਾਂ ਜਾਂ ਕਿਸੇ ਇਨਸਾਨ ਨਾਲ ਜੁੜੇ ਹਾਂ, ਆਪਾਂ ਨੂੰ ਦਿਲੋਂ ਉਹਦੇ ਭਲਾਈ ਲਈ, ਉਹਦੇ ਚੰਗੇ ਕੰਮ ਲਈ ਦਿਲੋਂ ਕੰਮ ਕਰਨਾ ਚਾਹੀਦਾ।
ਤਾਂ ਹੁਣ ਕੀ ਆ, ਕਾਫਲਾ ਵਧੇ ਕਿ ਘਟੇ? ਹੁਣ ਕੀ ਸੋਚ ਆ ਉਹਨਾਂ ਪ੍ਰਤੀ, ਕਾਫਲਾ ਵਧੇ ਕਿ ਘਟੇ?
ਬਾਈ ਜੀ ਉਹਨਾਂ ਦੀ ਮਿਹਨਤ ਆ, ਉਹਨਾਂ ਨੇ ਆਪਦੀ ਮਿਹਨਤ ਕਰਨੀ ਆ, ਅਸੀਂ ਆ ਜਸ਼ਨ ਬਾਈ ਨੇ, ਅਸੀਂ ਕਾਂਗਰਸ ਪਾਰਟੀ ਨੇ ਆਪਦੀ ਮਿਹਨਤ ਕਰਨੀ ਆ। ਮੈਂ ਤਾਂ ਕਹਿੰਦਾ ਉਹ ਚੰਗੇ ਕੰਮ ਕਰਨ, ਜਿਹੜੇ ਹਲਕੇ ਦੇ ਲੋਕਾਂ ਲਈ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਆ ਉਹ ਵਾਅਦੇ ਪੂਰੇ ਕਰਨ ਅਤੇ ਵਧੀਆ ਗੱਲ ਆ। ਜੇ ਨਹੀਂ ਵਾਅਦੇ ਪੂਰੇ ਕਰਨਗੇ ਤਾਂ ਅਸੀਂ ਵਾਰ-ਵਾਰ ਉਹਨਾਂ ਨੂੰ ਖੜਕਾ ਕੇ ਕੁੰਡਾ ਉਹਨੂੰ ਦੱਸਿਆ ਕਰਾਂਗੇ ਜੀ ਆਹ ਪਿੰਡ 'ਚ ਆਹ ਵਾਅਦਾ ਕੀਤਾ ਜੀ। ਕਿਉਂਕਿ ਮੈਨੂੰ ਇਕੱਲੇ ਇਕੱਲੇ ਪਿੰਡ 'ਚ ਪਤਾ ਵੀ ਕਿਹੜੇ ਪਿੰਡ 'ਚ ਜਾ ਕੇ ਅਸੀਂ ਇਹ ਆਖਿਆ ਸੀ ਵੀ ਆਹ ਮੀਟਰ ਦੇ ਬਕਸੇ ਤੁਹਾਡੇ ਜਵਾਕ ਬਣਾਇਆ ਕਰਨਗੇ, ਆਹ ਖੰਭੇ ਤੁਹਾਡੇ ਜਵਾਕ ਬਣਾਇਆ ਕਰਨਗੇ, ਆਹ ਲੋਕ ਇੱਟ ਦੀਆਂ ਜਿਹੜਾ ਉਹ ਆ ਚਿੰਨ ਦਾ ਕੰਮ ਤੁਹਾਡੇ ਬੱਚਿਆਂ ਨੂੰ ਦਿੱਤਾ ਜਾਊ। ਮੈਨੂੰ ਇਕੱਲੇ ਇਕੱਲੇ ਪਿੰਡ ਦਾ ਪਤਾ ਅਤੇ ਪਿੰਡ ਵਾਲਿਆਂ ਨੂੰ ਵੀ ਪਤਾ ਉਹਨਾਂ ਨੂੰ।
ਤੇ ਉਹ ਪਿੰਡ ਦੇ ਲੋਕ ਹੁਣ ਪੁੱਛਦੇ ਸੀ?
ਮੈਨੂੰ ਤਾਂ ਪੁੱਛਦੇ ਸੀ ਨਾ, ਪਤਾ ਕੀ ਆ, ਇੱਕ ਆਪਣੇ ਪੰਜਾਬੀਆਂ ਦੀ ਹਜੇ ਝੇਪ ਜੀ ਵਾਲੀ ਆ ਜਿਹੜੀ ਵੀ ਸਿੱਧੀ ਨਹੀਂ ਗੱਲ ਕਰਦੇ, ਉਹ ਥੋੜ੍ਹੇ ਬੰਦੇ ਹੁੰਦੇ ਆ ਹਲਕੇ 'ਚ। ਉਹ ਮੈਨੂੰ ਤਾਂ ਹੱਥ ਨੇ ਕਈ ਵਾਰੀ ਕੋਈ ਪੈਗ ਲਾ ਕੇ ਵੀ ਫੋਨ ਲਾ ਲੈਂਦਾ ਵੀ ਸਾਡੇ ਪਿੰਡ ਐਂ ਕਹਿ ਕੇ ਗਏ ਸੀ, ਉਹ ਤੁਸੀਂ ਕਰਿਆ ਨਹੀਂ। ਮੈਂ ਕਹਿੰਦਾ ਕੋਈ ਨਹੀਂ ਕਰਦੇ ਆ, ਬਹੁਤ ਫੋਨ ਆਉਂਦੇ ਸੀ ਉਹਨਾਂ ਨੂੰ, ਅੱਜ ਦੇਖਦੇ ਵੀ ਹੋਣਗੇ ਜਿਹੜੇ ਫੋਨ ਲਾਉਂਦੇ ਸੀ, ਪਰ ਉਹ MLA ਸਾਹਿਬ ਨੂੰ ਨਹੀਂ ਸੀ ਜੋ ਜਾ ਕੇ ਕਹਿ ਸਕਦੇ। ਮੈਂ ਜ਼ਰੂਰ ਕਹਿੰਦਾ ਹੁੰਦਾ ਸੀ, ਐਵੇਂ ਕਹਿ ਦਈਏ ਤੁਸੀਂ MLA ਸਾਹਿਬ ਨੂੰ ਵੀ ਪੁੱਛ ਲਿਓ, ਅਸੀਂ ਬਥੇਰਾ ਕਹਿਣਾ ਜੀ ਆਹ ਕੰਮ ਐਂ ਕਰ ਲਈਏ। ਚਲੋ ਵਧੀਆ, ਵਾਹਿਗੁਰੂ ਉਹਨਾਂ ਨੂੰ ਤਰੱਕੀ ਦੇਵੇ, ਸਾਡੇ 'ਤੇ ਵੀ ਮਿਹਰ ਰੱਖੇ।
ਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜਸ਼ਨ ਬਾਈ।
ਧੰਨਵਾਦ ਭਾਈ।
ਸੋ ਮੇਰੇ ਨਾਲ ਜਸ਼ਨ ਚਾਹਲ ਤੇ ਸੀਰਾ ਬਾਈ ਹੋਰੀ ਸੀ, ਸੋ ਜਿਨ੍ਹਾਂ ਨੇ ਕਿਹਾ ਕਿ ਜੋ ਚੀਜ਼ਾਂ ਕਹੀਆਂ ਸੀ ਜਾਂ ਜੋ ਵਾਅਦੇ ਲੋਕਾਂ ਦੇ ਨਾਲ ਆਮ ਪਿੰਡਾਂ ਦੇ ਵਿੱਚ ਜਿਹੜੇ ਆ ਕੀਤੇ ਗਏ ਸੀ, ਹਲਕੇ ਦੇ ਵਿੱਚ ਕੀਤੇ ਗਏ ਸੀ, ਕਿਤੇ ਨਾ ਕਿਤੇ ਉਹ ਪੂਰੇ ਨਹੀਂ ਹੋਏ। ਇਹ ਕਹਿੰਦੇ ਕਿ ਮੈਂ ਕਹਿੰਦਾ ਵੀ ਰਿਹਾ ਪਰ ਉਹ ਚੀਜ਼ਾਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ। ਕਹਿੰਦੇ ਨੇ ਕਿ ਹੁਣ ਕਾਂਗਰਸ ਪਾਰਟੀ ਜੁਆਇਨ ਕੀਤੀ ਆ ਤਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਲੋਕਾਂ ਦੇ ਉਹ ਕੰਮ ਕਰਨ ਦੀ ਜਿਹੜੇ ਜਿੰਨੇ ਕੁ ਯੋਗ ਅਸੀਂ ਹੈਗੇ ਹਾਂ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।